ਵਾਰਡ ਨੰਬਰ ਚੁਤਾਲੀ ਵਾਲੀ ਜਨਤਾ ਕਦੋਂ ਤੱਕ ਦੁਖੀ ਰਹੇਗੀ? ਕੌਣ ਇਹਨਾਂ ਦੀਆਂ ਤਕਲੀਫਾਂ ਨੂੰ ਸੁਣੇਗਾ? ਵਾਰਡ ਦੀ ਜਨਤਾ ਦਾ ਕਹਿਣਾ ਹੈ ਕਿ ਅਸੀਂ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਹਾਂ। ਸਾਡੇ ਘਰਾਂ ਦੇ ਅੰਦਰ ਸੀਵਰੇਜ ਦਾ ਗੰਦਾ ਪਾਣੀ ਵੜ ਜਾਂਦਾ ਹੈ, ਪੀਣ ਵਾਲਾ ਪਾਣੀ ਵੀ ਬਦਬੂ ਮਾਰਦਾ ਹੈ। ਅਸੀਂ ਇਸ ਗੰਦੇ ਪਾਣੀ ਨੂੰ ਪੀਣ ਦੇ ਲਈ ਮਜਬੂਰ ਹਾਂ। ਇੱਥੇ ਤੁਹਾਨੂੰ ਦੱਸ ਦਈਏ ਕਿ ਵਾਰਡ ਦੀ ਜਨਤਾ ਭੋਲੀ ਭਾਲੀ ਹੈ। ਹਰ ਕੋਈ ਇਲੈਕਸ਼ਨਾਂ ਤੋਂ ਪਹਿਲਾਂ ਸਾਰੀਆਂ ਪਾਰਟੀਆਂ ਦੇ ਕੈਂਡੀਡੇਟ ਜਨਤਾ ਨੂੰ ਪੂਰਾ ਭਰੋਸਾ ਦਿਵਾਉਂਦੇ ਨੇ, ਫਿਰ ਜਿੱਤ ਹਾਸਲ ਕਰਨ ਤੋਂ ਬਾਅਦ ਇੱਕ ਪਾਸੇ ਹੋ ਕੇ ਬੈਠ ਜਾਂਦੇ ਨੇ। ਜਨਤਾ ਦੀ ਸਾਰ ਲੈਣਾ ਕੌਂਸਲਰ ਅਤੇ ਐਮਐਲਏ ਦਾ ਰਾਈਟ ਬਣਦਾ ਹੈ, ਜੋ ਕਿ ਉਹ ਕਦੇ ਵੀ ਪੂਰਾ ਨਹੀਂ ਕਰਦੇ।
ए तो हर तीसरे महीना प्रॉब्लम होती रहती है, दूसरे महीना, तीसरे महीना। जब फ़ोन करो टंकी वाले पे, वो लोग कहते हैं हाँ जी दस मिनट में आ रहा हूँ, आते नहीं हैं।
झाड़ू वाले सफाई नहीं करते यहाँ पे?
झाड़ू वाले को भी नहीं आते हैं। हम लोग अपने गेट के मोरे खुद साफ करते हैं। कभी छठे महीने त्योहार पे भी नहीं आते कि दीपावली रोड।
तो कोई काउंसलर को या किसी को शिकायत की है इसका?
कंप्लेन लिखाते हैं टंकी पे, पर कोई मुड़ के नहीं आंदा इत्थों ना।
हाँ, कोई मुड़ के नहीं आता। तो अ, जब काउंसलर जीता था वो आपके वार्ड में आया था?
आए थे, बोले थे सारा कुछ कराऊंगा, गटर खुलाऊंगा, सीवरेज जो पाइप टूटी है उसको भी पवाऊंगा, कोई नहीं आया यहाँ मुड़ के।
कोई नहीं आया,
वोट पाने के बाद कोई नहीं मुड़ के आया ना।
कोई नहीं आता। अच्छा, तो क्या कहना चाहोगे, सरकार कुछ करेगी कि नहीं?
सरकार अच्छा करे बुरा करे, हम लोग के लिए करे ना करे, हमारे सबके जो परेशानी होती, गटर भरता है तो चार दिन सारे मत्था मारते हैं, ऊपर वाली दीदी को बुलाएंगे और ऊपर सारे पैसा इकट्ठा करके फिर जो मतलब कोई जमादार लगे हैं कूड़ा चक के ले जाते हैं।
जब बारिश आती है तो क्या हालत होती है यहाँ पे?
बारिश होती है तो सारा घर किचन भरता है, रोटी बनाए ये दो दिन तो रोटी नहीं खा सकते। जब गटर खुलता है फिर किचन में पानी भर जाता है।
अच्छा, सारे सभी ऐसे ही है यहाँ पे।
हाँ, सारे के हैं, एक एक दो उत्थे वो गटर खोल ढक्कन खोल के सारे झाड़ू मार के रेता मिट्टी सारे अंदर पा देते हैं।
जब आप कहते हो कुछ कहते नहीं उनको?
हम लोग एक दो बार बोले, वीर जी कोई टोकने से मानते ही नहीं तो बोले क्या। अगर बोलने जाओ लड़ाई करो तो लड़ाई के भाई हमारे तो छोटे छोटे बच्चे लड़ाई कर नहीं सकते हैं। ठीक है।
ਇੱਥੇ ਇੰਨੀ ਜ਼ਿਆਦਾ ਪ੍ਰੋਬਲਮ ਹੈ ਸਰ ਵੀ ਤੁਹਾਨੂੰ ਕਿਹੜੀ ਕਿਹੜੀ ਪ੍ਰੋਬਲਮ ਦੱਸੀਏ। ਗਟਰ ਦੀ ਪ੍ਰੋਬਲਮ, ਪਾਰਕਾਂ ਦੀ ਪ੍ਰੋਬਲਮ, ਹਰ ਇੱਕ ਚੀਜ਼ ਦੀ ਪ੍ਰੋਬਲਮ ਹੈ ਸਰ।
ਕਿੰਨੇ ਚਿਰਾਂ ਤੋਂ ਪ੍ਰੋਬਲਮ ਆ ਰਹੀ ਹੈ?
ਦੇਖੋ ਜੀ, ਇਹ ਪ੍ਰੋਬਲਮ ਤਾਂ ਐਕਚੁਅਲੀ ਦਸ ਸਾਲਾਂ ਤੋਂ ਚੱਲ ਰਹੀ ਹੈ, ਕਿਸ ਚੀਜ਼ ਦਾ ਕੋਈ ਹੱਲ ਨਹੀਂ ਹੈ।
ਮਤਲਬ ਅਕਾਲੀ ਦਲ ਦੇ ਟਾਈਮ ਵੀ ਆ ਰਹੀ, Congress, ਉਸ ਤੋਂ ਬਾਅਦ Congress ਆਈ ਉਹਦੇ ਟਾਈਮ ਵੀ, ਹੁਣ ਆਮ ਪਾਰਟੀ ਦੇ ਟਾਈਮ ਵੀ ਤੁਹਾਨੂੰ ਪ੍ਰੋਬਲਮ ਆ ਰਹੀ ਹੈ?
ਹਾਂਜੀ ਹਾਂਜੀ ਬਿਲਕੁਲ ਜੀ, ਹਾਂਜੀ ਬਿਲਕੁਲ ਜੀ ਬਿਲਕੁਲ। ਸਰ, ਆਮ ਪਾਰਟੀ ਦੇ ਦੇਖੋ ਜੀ, ਆਮ ਪਾਰਟੀ ਜਿੱਤੀ ਹੈ ਜੀ, ਠੀਕ ਹੈ, ਤੇ ਤਦ ਤਾਂ ਥੋੜ੍ਹਾ ਬਹੁਤਾ ਸੁਧਾਰ ਹੈ, ਅਦਰਵਾਈਜ਼ ਕੋਈ ਨਹੀਂ ਸੀਗਾ, ਨਾ ਪਾਰਕਾਂ ਦੇ ਵਿੱਚ ਤੇ ਨਾ ਹੀ ਸੜਕਾਂ 'ਚ ਕਿਸੇ ਚੀਜ਼ ਦਾ ਕੋਈ ਸੁਧਾਰ ਨਹੀਂ।
ਠੀਕ ਹੈ ਜੀ। ਨਹੀਂ, ਤੁਹਾਡੇ ਇਲਾਕੇ ਦੇ ਐਮ ਐਲ ਏ ਜਿਹੜੇ ਕੁਲਵੰਤ ਸਿੰਘ ਸਿੱਧੂ ਹੈਗੇ ਨੇ, ਉਹ ਤੁਹਾਡੀਆਂ ਜਿਹੜੀਆਂ ਵੀ ਤਕਲੀਫਾਂ ਉਹ ਸੁਣਦੇ ਆ?
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
ਠੀਕ ਹੈ।
ਜਿਵੇਂ ਆਪਾਂ ਪਹਿਲੇ ਕੌਂਸਲਰ ਹਰਕਰਨ ਵੈਦ ਜੀ।
ਤੇ ਪਹਿਲੇ ਕਾਉਂਸਲਰ ਕੌਣ ਆ ਇੱਥੇ?
ਉਹਨਾਂ ਦੀ ਤੁਹਾਡੇ ਨਾਲ ਕਦੀ ਮੁਲਾਕਾਤ ਹੋਈ ਹੈ?
ਸਰ, ਮੈਂ ਕਦੀ ਆਫਿਸ 'ਚ ਦੇਖਿਆ ਹੀ ਨਹੀਂ ਗਿਆ।
ਹੁਣ ਉਹ ਇਸ ਟਾਈਮ ਕਿੱਥੇ ਨੇ?
ਇਸ ਟਾਈਮ ਬਾਹਰਲੀ ਕੰਟਰੀ 'ਚ, ਕੈਨੇਡਾ 'ਚ।
ਤੁਹਾਨੂੰ ਪੱਕਾ ਪਤਾ ਕਿ ਉੱਥੇ ਨੇ?
ਹਾਂਜੀ ਹਾਂਜੀ।
ਠੀਕ ਹੈ।
ਤੇ ਦਫ਼ਤਰ ਮਿਲਦੇ ਨਹੀਂ ਉਹ?
ਨਹੀਂ ਸਰ, ਕਦੀ ਨਹੀਂ ਮਿਲੇ ਜੀ।
ਤੇ ਜਦੋਂ ਜਿੱਤੇ ਆ, ਉਸ ਤੋਂ ਬਾਅਦ ਆਏ ਨਹੀਂ?
ਸਰ, ਜਦੋਂ ਉਦੋਂ ਆਏ ਨੇ ਜਦੋਂ ਵੋਟਾਂ ਲੈਣੀਆਂ ਸੀ, ਉਦੋਂ ਬਾਅਦ ਤਾਂ ਉਹਨਾਂ ਨੇ ਸ਼ਕਲ ਹੀ ਨਹੀਂ ਦਿਖਾਈ ਆਪਣੀ।
ਸ਼ਕਲ ਦਿਖਾਈ। ਤੇ ਬਾਰਿਸ਼ ਦੇ ਮੌਸਮ ਤੇ ਕੀ ਹਾਲ ਹੁੰਦਾ?
ਬਹੁਤ ਜ਼ਿਆਦਾ ਬੁਰਾ ਹਾਲ ਹੁੰਦਾ, ਗਟਰ ਭਰ ਜਾਂਦੇ ਨੇ, ਸੜਕਾਂ ਬਲੌਕ ਹੋ ਜਾਂਦੀਆਂ ਨੇ, ਲੰਘਣ ਟੱਪਣ ਤੋਂ ਤੰਗੀ ਹੁੰਦੀ ਹੈ ਬਹੁਤ ਜ਼ਿਆਦਾ।
ਘਰਾਂ ਦੇ ਵਿੱਚ ਪਾਣੀ ਆ
ਕੰਪਲੇਂਟ ਕੀਤੀ ਕਦੇ?
ਸਰ, ਕੰਪਲੇਂਟ ਕਿਹਨੂੰ ਕਰੀਏ ਜਦੋਂ ਕਾਉਂਸਲਰ ਸਾਹਿਬ ਦਫ਼ਤਰ 'ਚ ਬੈਠਦੇ ਹੀ ਨਹੀਂ, ਤਾਂ ਕੌ ਕਿਹਨੂੰ ਕੰਪਲੇਂਟ ਕਰੀਏ ਅਸੀਂ?
ਜਾਂਦਾ।
ਨਹੀਂ, ਦਫ਼ਤਰ ਤੇ ਫਿਲਹਾਲ ਖੁੱਲ੍ਹਾ ਆ ਇਸ ਟਾਈਮ।
ਸਰ, ਹੁਣ ਦਫ਼ਤਰ ਖੁੱਲ੍ਹਾ ਹੈ ਜਦੋਂ ਦੇ ਆਮ ਪਾਰਟੀ।
ਉੱਥੇ ਕੌਣ ਮੌਜੂਦਾ ਕੌਣ ਹੁੰਦੇ ਨੇ?
ਹੁਣ ਇੱਥੇ ਬੈਠੇ ਹੋਏ ਨੇ ਜਤਿੰਦਰ ਸਿੰਘ ਸੇਵਕ, ਜਿਹਨੂੰ ਆਪਾਂ ਅਸੀਂ ਜਾ ਕੇ ਆਪਣੀ ਪ੍ਰੋਬਲਮ ਦੱਸਦੇ ਹਾਂ ਤੇ ਉਸ ਚੀਜ਼ ਦਾ ਹੱਲ ਕਰਾਉਂਦੇ ਨੇ ਸਾਡਾ।
ਤਕਰੀਬਨ ਹੱਲ ਹੋ ਜਾਂਦਾ?
ਹਾਂਜੀ, ਬਿਲਕੁਲ।
ਠੀਕ ਹੈ।
ਸਰ, ਇੱਥੇ ਤਾਂ ਬਹੁਤ ਜ਼ਿਆਦਾ ਪ੍ਰੋਬਲਮ ਗਟਰਾਂ ਦੀ ਆ ਰਹੀ ਹੈ। ਗਟਰ ਪ੍ਰੋ- ਅ, ਗਟਰ ਦੀ ਇਹਦੇ ਇੱਥੇ ਕਾਫੀ ਦਸ ਸਾਲ ਹੋ ਗਏ ਨੇ ਸਾਨੂੰ ਗਟਰਾਂ ਦੀ ਪ੍ਰੋਬਲਮ ਆ ਰਹੀ ਹੈ। ਕਾ ਕੋਈ ਸੁਣਵਾਈ ਨਹੀਂ ਹੁੰਦੀ ਇੱਥੇ।
ਤੇ ਕਿਹੜਾ ਕੌਂਸਲਰ ਇੱਥੇ ਦਾ?
ਇੱਥੇ ਅ, ਕ- ਅ, ਕਨਵਰ ਵੈਦ।
ਕਿਰਨ ਵੈਦ।
ਹਾਂਜੀ।
ਤੇ ਕੀ ਕਹਿੰਦੇ ਆ?
ਉਹ ਤਾਂ ਕਦੀ ਮਿਲੇ ਹੀ ਨਹੀਂ ਜੀ।
ਹਾਂਜੀ, ਵੋਟਾਂ ਤੋਂ ਬਾਅਦ ਆਏ ਨਹੀਂ?
ਨਾ, ਪ- ਅਸੀਂ ਵੋਟਾਂ ਜਦੋਂ ਲੈਣੀਆਂ ਸੀ ਉਦੋਂ ਇੱਕ ਵਾਰੀ ਸ਼ਕਲ ਦਿਖਾਈ ਸੀ, ਮੁੜ ਕੇ ਕਦੀ ਮਿਲੇ ਨਹੀਂ।
ਹਾਂਜੀ।
ਅਸੀਂ ਆਫਿਸ ਜਾਂਦੇ, ਕੰਪਲੇਂਟ ਕਰਨ ਜਾਂਦੇ ਹਾਂ, ਉੱਥੇ ਕਦੀ ਨਹੀਂ ਮਿਲੇ, ਕਦੀ ਨਹੀਂ ਮਿਲੇ।
ਕਦੇ ਨਹੀਂ ਮਿਲੇ।
ਹੋਰ ਬਾਕੀ ਬੈਠੇ ਹੁੰਦੇ ਨੇ, ਲੇਕਿਨ ਉਹ ਆਪ ਨਹੀਂ ਮਿਲਦੇ ਬਿਲਕੁਲ ਵੀ। ਹਾਂਜੀ।
ਤੇ ਤੁਸੀਂ ਪੁੱਛਿਆ ਨਹੀਂ ਉੱਥੇ ਆਸੇ ਪਾਸੇ ਕਿ ਇਹ ਕੌਂਸਲਰ ਸਾਹਿਬ ਦਾ ਦਫ਼ਤਰ ਕਿੱਥੇ ਆ ਜਾਂ ਉਹ ਮਿਲਦੇ ਕਿੱਥੇ ਆ?
ਸਰ ਜੀ, ਉਹ ਕਹਿਣਗੇ ਕਦੀ ਕੋਠੀ ਆ ਜਾਓ ਜੀ, ਜੇ ਕੰਪਲੇਂਟ ਉਹ ਕੋ- ਕੋਠੀ ਚਲੇ ਜਾਓ। ਹੁਣ ਦੱਸੋ, ਹੁਣ ਜਿਹੜਾ ਸਾਨੂੰ ਪ੍ਰੋਬਲਮ ਇੱਥੇ ਹੈ, ਹਾਂ, ਅਸੀਂ ਇੱਥੇ ਅ, ਇੱਥੇ ਕੌਂਸਲ ਦੇ ਦਫ਼ਤਰ ਜਾਵਾਂਗੇ ਕਿ ਅਸੀਂ ਉੱਥੇ ਸਰਾਭਾ ਸਰਾਭਾ ਨਗਰ ਕਿ ਉੱਥੇ ਕਰਨ- ਉੱਥੇ ਉਹਨਾਂ ਦੀ ਕੋਠੀ ਹੈਗੀ, ਉੱਥੇ ਜਾਈਏ ਅਸੀਂ ਜਾ ਕੇ ਕੰਪਲੇਂਟ ਕਰੀਏ?
ਕਿਉਂ, ਕੌਂਸਲਰ ਸਾਹਿਬ ਹੈਗੇ ਆ ਹੁਣ ਇਸ ਟਾਈਮ?
ਇਸ ਟਾਈਮ ਨਹੀਂ ਹੈਗੇ ਜੀ ਇੱਥੇ।
ਕਿੱਥੇ ਗਏ?
ਅ, ਕੈਨੇਡਾ ਗਏ ਹੋਏ ਆ।
ਕੈਨੇਡਾ ਗਏ।
ਹਾਂਜੀ।
ਤੇ ਕੀ ਕਹਿੰਦੇ ਨਹੀਂ ਹੈਗੇ ਗਾ, ਤੁਸੀਂ ਫੋਨ ਕਰਕੇ ਪੁੱਛਿਆ ਉਹਨਾਂ ਨੂੰ?
ਹਾਂਜੀ ਸਰ, ਫੋਨ ਕੀ ਫੋਨ ਨੰਬਰ ਤਾਂ ਉਹ ਅ, ਹੈ ਨਹੀਂ ਸਾਨੂੰ, ਤਾਂ ਇੱਥੇ ਹੀ ਅ, ਜਾਣਾ ਪੈਂਦਾ ਆਫਿਸ, ਇੱਥੇ ਨੇੜੇ ਹੈ, ਅਸੀਂ ਸਾਨੂੰ ਅਸੀਂ ਇੱਥੇ ਜਾਂਦੇ ਹਾਂ।
ਉਹ ਕੀ ਕਹਿੰਦੇ ਕੌਂਸਲਰ ਸਾਹਿਬ ਕਿੱਥੇ ਆ?
ਉਹ ਕਹਿੰਦੇ ਜੀ ਕੌਂਸਲ ਸਾਹਿਬ ਤਾਂ ਹੈ ਨਹੀਂ ਗੇ, ਕੋਈ ਨਹੀਂ ਤੁਹਾਡਾ ਹੱਲ ਹੋ ਜਾਏਗਾ, ਪਰ ਲੇਕਿਨ ਹੱਲ ਹੁੰਦਾ ਨਹੀਂ ਕੁਛ ਵੀ, ਕੁਛ ਵੀ ਨਹੀਂ।
ਹੱਲ ਹੁੰਦਾ ਨਹੀਂ। ਮੀਂਹ ਦਾ ਕੀ ਹਾਲ ਹੁੰਦਾ ਇੱਥੇ?
ਸਰ, ਇੱਥੇ ਸਾਰੇ ਮਤਲਬ ਜੋ ਅ, ਪ- ਪੂਰੀ ਪਾਈਪ ਵਗੈਰਾ ਨਵੀਆਂ ਪੈਣ ਵਾਲੀਆਂ ਨੇ ਨੀਚੇ ਹੈ, ਔਰ ਸਾਰੇ ਗਟਰ ਨੂੰ ਬਰਸਾਤਾਂ ਦਾ ਮੌਸਮ ਹੈ, ਅੱਗੋਂ ਬਿਮਾਰੀ ਫੈਲਣੀ ਫਿਰ। ਗਟਰ ਗਟਰਾਂ ਦਾ ਪਾਣੀ ਘਰਾਂ ਦੇ ਅੰਦਰ ਤੱਕ ਚਲਾ ਜਾਂਦਾ, ਘਰਾਂ ਦੇ ਅੰਦਰ ਤੱਕ ਚਲਾ ਜਾਂਦਾ। ਇਹ ਚਾਰ ਪੰਜ ਮਹੀਨੇ ਪਹਿਲਾਂ ਵੀ ਸਾਨੂੰ ਆਈ ਸੀ ਬੜੀ ਪ੍ਰੋਬਲਮ, ਜਦੋਂ ਕੌਂਸਲ ਸਾਹਿਬ ਨੇ ਨਹੀਂ ਇਸ ਸਾਡੀ ਸੁਣਵਾਈ ਕੀਤੀ, ਫਿਰ ਅਸੀਂ ਫਿਰ ਮੀਡੀਆ ਬੁਲਾਈ ਸੀ ਉਸ ਟਾਈਮ। ਫਿਰ ਉਸ ਟਾਈਮ ਫਿਰ ਅ, Aam Aadmi Party ਦੇ ਅ, ਹਰ- ਅ, ਜਤਿੰਦਰ ਸਿੰਘ ਸੇਵਕ ਨੇ, ਉਹ ਆਏ ਸੀ ਅੱਗੇ, ਉਹਨਾਂ ਨੇ ਆ ਕੇ ਥੋੜ੍ਹਾ ਕੰਮ ਕਰਾਇਆ ਸੀਗਾ ਥੋੜ੍ਹਾ ਬਹੁਤ ਤੇ, ਪਰ ਹੁਣ ਫਿਰ ਉਹੀ ਪ੍ਰੋਬਲਮ ਫਿਰ ਦੁਬਾਰਾ ਸ਼ੁਰੂ ਹੋ ਗਈ ਹੈ।
ਤੇ ਹੁਣ ਦੁਬਾਰਾ ਨਹੀਂ ਕਿਹਾ ਉਹਨਾਂ ਨੂੰ?
ਹਾਂਜੀ ਸਰ, ਉਹਨਾਂ ਨੂੰ ਕਿਹਾ, ਉਹ ਤਾਂ ਚਲੋ ਸੁਣਦੇ ਨੇ, ਲੇਕਿਨ ਇਹ ਕਿ ਜੋ ਮੇਨ ਕੌਂਸਲ ਹੈ, ਕ- ਕ- ਕੰਮ ਤਾਂ ਕੌਂਸਲ ਨੇ ਨਹੀਂ ਕਰਨਾ ਨਾ। ਉਹ ਤਾਂ ਚਲੋ ਸੁਣ ਰਹੇ ਨੇ, ਉਹ ਕਰਵਾ ਵੀ ਰਹੇ ਨੇ ਕੰਮ, ਆਪਣੇ ਵੱਲੋਂ ਕਰਵਾ ਰਹੇ ਨੇ, ਲੇਕਿਨ ਇਹ ਮੇਨ ਤਾਂ ਕੰਮ ਕੌਂਸਲ ਦਾ ਨਾ। ਇਹ ਉਹ ਉਹ ਸੁਣਵਾਈ ਉਹ ਸੁਣਵਾਈ ਨਹੀਂ ਕਰ ਰਿਹਾ, ਤਾਂ ਬਿਲਕੁਲ ਅ, ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੋਏ ਪਏ ਹਾਂ ਇੱਥੇ।
ਦੂਸਰੇ ਪਾਸੇ ਇਲਾਕੇ ਦੀ ਜਨਤਾ ਅਤੇ Aam Aadmi Party ਦੇ ਵਾਰਡ ਇੰਚਾਰਜ ਨੇ ਦੱਸਿਆ ਕਿ ਵਾਰਡ ਦੇ ਕੌਂਸਲਰ ਬਾਹਰਲੀ ਕੰਟਰੀ ਗਏ ਹੋਏ ਨੇ, ਚਾਰ ਮਹੀਨੇ ਹੋ ਗਏ। ਉਹਨਾਂ ਦਾ ਕਹਿਣਾ ਹੈ ਕਿ ਕੌਂਸਲਰ ਆਪਣੇ ਦਫ਼ਤਰ ਅਤੇ ਇਲਾਕੇ ਦੇ ਵਿੱਚ ਕਦੇ ਨਹੀਂ ਆਏ। ਸਾਨੂੰ ਆ ਰਹੀਆਂ ਤਕਲੀਫਾਂ ਤੋਂ ਕਿਸ ਤਰ੍ਹਾਂ ਜਾਣੂ ਹੋਣਗੇ ਅਤੇ ਸਾਨੂੰ ਆ ਰਹੀਆਂ ਤਕਲੀਫਾਂ ਨੂੰ ਕਿਸ ਤਰ੍ਹਾਂ ਦੂਰ ਕਰਨਗੇ।
ਜਦੋਂ ਇਸ ਗੱਲ ਨੂੰ ਲੈ ਕੇ ਕੌਂਸਲਰ ਸਾਹਿਬ ਨੂੰ ਪੁੱਛਿਆ ਗਿਆ ਕਿ ਤੁਹਾਡੇ ਇਲਾਕੇ ਦੀ ਜਨਤਾ ਤੇ ਵਾਰਡ ਇੰਚਾਰਜ ਕਹਿ ਰਹੇ ਨੇ ਕਿ ਕੌਂਸਲਰ ਸਾਹਿਬ ਬਾਹਰਲੀ ਕੰਟਰੀ ਘੁੰਮਣ ਗਏ ਨੇ।
ਕੌਂਸਲਰ ਕੌ ਮੇਰਾ ਨਾਮ ਅ, ਗੁ- ਗੁਰਿੰਦਰਪਾਲ ਸਿੰਘ ਵਾਲੀਆ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ? ਹਾਂਜੀ, ਇਹ ਕਿਹੜਾ ਵਾਰਡ ਹੈ?
ਇਹ ਵਾਰਡ ਨੰਬਰ ਚੁਤਾਲੀ ਹੈ ਜੀ।
ਤੇ ਕੀ ਮਤਲਬ ਕਿ ਪ੍ਰੋਬਲਮ ਆ ਰਹੀ ਹੈ ਇੱਥੇ?
ਜਿਹੜਾ ਪ੍ਰੋਬਲਮ ਤੇ ਮਹੱਲਿਆਂ ਦੇ ਵਿੱਚ ਹੁੰਦੀ ਹੈ, ਪ੍ਰੋਬਲਮ ਤੇ ਜਦੋਂ ਜਿੱਥੇ ਵੀ ਵਸੋਂ ਹੁੰਦੀ ਹੈ ਉੱਥੇ ਪ੍ਰੋਬਲਮ ਤਾਂ ਆਉਂਦੀ ਹੈ।
ਹਾਂਜੀ।
ਹੁਣ ਆਪਾਂ ਇਸ ਏਰੀਏ ਦੀ ਗੱਲ ਕਰ ਲਈਏ, ਸਾਡਾ ਪਾਰਕ ਆ, ਇਸ ਪਾਰਕ ਨੂੰ ਬਣੇ ਨੂੰ ਕੋਈ ਪੰਦਰਾਂ ਸਾਲ ਹੋ ਗਏ। ਇਹਦੇ 'ਚ ਦੁਬਾਰਾ ਕਦੇ ਕਿਸੇ ਨੇ ਆ ਕੇ ਸਫੇਦੀ ਤੱਕ ਨਹੀਂ ਕੀਤੀ।
ਹੂੰ।
ਇਹਦੇ 'ਚ ਕੋਈ ਅ, ਇਹਦੀ ਇਹ ਕੋਈ ਰੈਨੋਵੇਸ਼ਨ ਨਹੀਂ ਹੋਈ। ਇਹਦੇ ਦੀਵਾਰਾਂ ਨੂੰ ਤੁਸੀਂ ਹੱਥ ਲਾਓਗੇ ਤਾਂ ਹੁਣੇ ਗਿਰ ਜਾਂਦੀਆਂ, ਇੱਦਾਂ ਦਾ ਇਹਦੀ ਸਿਚੁਏਸ਼ਨ ਹੈ।
ਨਹੀਂ, ਪਾਣੀ ਪਾਣੀ ਇੱਥੇ ਬਹੁਤ ਖੜਾ ਰਹਿੰਦਾ, ਕਿਉਂ ਖੜਾ ਰਹਿੰਦਾ?
ਪਾਣੀ ਦਾ ਇਹ ਹਾਲ ਹੈ ਕਿ ਇੱਧਰ ਸ਼ਮਸ਼ਾਨ ਘਾਟ ਜਿਹੜਾ ਇੱਥੋਂ ਅ, ਅੱਧਾ ਕਿਲੋਮੀਟਰ ਹੈ, ਉੱਥੋਂ ਉੱਥੇ ਜਿਹੜਾ ਮੀਂਹ ਪੈਂਦਾ ਉਹਦਾ ਪਾਣੀ ਇੱਥੇ ਆ ਜਾਂਦਾ।
ਤੇ ਕੌਂਸਲਰ ਵਗੈਰਾ ਨੇ ਕਿਸੇ ਨੇ ਕੰਪਲੇਂਟ ਕੀਤੀ?
ਕੌਂਸਲਰ ਜਿਹੜੇ ਆਪਣੇ ਪੁਰਾਣੇ ਸੀਗੇ, ਆਪਣਾ ਵੈਦ ਸਾਹਿਬ, ਉਹਨਾਂ ਨੂੰ ਆਪਾਂ ਕੰਪਲੇਨ ਕੀਤੀ ਸੀਗੀ, ਉਹਨਾਂ ਨੂੰ ਦੱਸਿਆ ਸੀਗਾ। ਅਸੀਂ ਕਿਹਾ ਸੀ ਵੀ ਇਹਦੇ ਚਾਰੋਂ ਤਰਫ ਜਿਹੜੀ ਹੈ ਉਹ ਇੰਟਰਲੋਕ ਟਾਈਲ ਲਵਾਓ, ਅੱਚ- ਕੱਚਾ ਪਿਆ। ਤੁਸੀਂ ਦੇਖੋ ਸਾਰੇ ਪਾਰਕ ਅ, ਦੇ ਪ- ਅ, ਚਾਰੋਂ ਤਰਫ ਟਾਈਲ ਲੱਗੀ ਹੈ, ਸਾਡੇ ਪਾਰਕ ਦਾ ਅਜੇ ਕੱਚਾ ਪਿਆ ਹੈ। ਜਦੋਂ ਮੀਂਹ ਪੈਂਦਾ।
ਨਹੀਂ, ਹੁਣ ਪਾਰਕ ਨੂੰ ਕੌਣ ਦੇਖ ਰੇਖ ਕਰ ਰਿਹਾ?
ਅਸੀਂ ਖੁਦ ਦੇਖ ਰਹੇ ਜੀ, ਮੈਂ ਮੈਂ ਕਰ ਰਿਹਾ ਜੀ।
ਮੇਨਟੇਨ ਕੌਣ ਕਰ ਰਿਹਾ?
ਮੈਂ ਮੈਨੇਜਮੈਂਟ ਪਾਰਕ ਮੈਨੇਜਮੈਂਟ ਕਮੇਟੀ ਦਾ ਮੈਂਬਰ ਹਾਂ ਕਾਰਪੋਰੇਸ਼ਨ ਵੱਲੋਂ।
ਅੱਛਾ, ਖੁਦ। ਠੀਕ ਹੈ, ਠੀਕ ਹੈ।
ਨਹੀਂ, ਤੁਸੀਂ ਤਾਂ ਕਹਿ ਰਹੇ ਕਿ ਕੌਂਸਲਰ ਆ, ਕਿਸੇ ਦੀ ਹੈਲਪ ਨਹੀਂ ਹੋਈ।
ਕੋਈ ਹੈਲਪ ਨਹੀਂ ਹੈ। ਜੇ ਸਾਡਾ ਜਿਹੜਾ ਸਾਨੂੰ ਇੱਥੇ ਵਾ- ਪਾਰਕ ਦਾ ਜਿਹੜੀ ਸਾਨੂੰ ਫੰਡ ਮਿਲਦੇ ਆ, ਉਹਦੇ ਸਿਰ ਤੇ ਅਸੀਂ ਇਹਨੂੰ ਮੇਨਟੇਨ ਕਰ ਰਹੇ ਹਾਂ।
ਹਾਂ।
ਆਹ ਝੂਲੇ ਤੁਹਾਡੇ ਸਾਹਮਣੇ ਲੱਗੇ ਆ, ਝੂਲੇ ਅਸੀਂ ਆਪ ਲਵਾਏ
ਹੂੰ
ਨਹੀਂ, ਮੌਜੂਦਾ ਕੌਂਸਲ ਨੂੰ ਕਿ ਤੁਸੀਂ ਕਦੀ ਦੱਸਿਆ ਆਪਣੀਆਂ ਤਕਲੀਫਾਂ?
ਆ ਕੰਟਰੀਬਿਊਸ਼ਨ ਕਰਕੇ। ਬਹੁਤ ਵਾਰੀ ਕੀਤਾ, ਲ- ਬਹੁਤ ਵਾਰੀ ਕਿਹਾ ਜੀ, ਲਿਖ ਕੇ ਵੀ ਦਿੱਤਾ ਉਹਨਾਂ ਨੂੰ।
ਬਹੁਤ ਵਾਰੀ ਗਏ ਆ ਜੀ, ਬਹੁਤ ਵਾਰੀ ਗਏ ਆ, ਲਿਖ ਲਿਖ ਕੇ ਵੀ ਦਿੱਤਾ ਉਹਨਾਂ ਨੂੰ,
ਤੇ ਫਿਰ ਉਹ ਇੱਥੇ ਆਏ ਕਦੀ?
ਆਉਂਦੇ ਰਹਿੰਦੇ ਇੱਥੇ ਹੀ ਆ ਕੇ।
ਕਦੀ ਨਹੀਂ।
ਅਸੀਂ ਜਿਤਾਇਆ ਉਹਨਾਂ ਨੂੰ, ਅਸੀਂ ਵੋਟ ਪਾਈ ਹੈ।
ਨਹੀਂ, ਉਸ ਤੋਂ ਬਾਅਦ, ਜਿਤਾਉਣ ਤੋਂ ਬਾਅਦ ਆਏ?
ਉਸ ਤੋਂ ਬਾਅਦ ਤਾਂ ਅਸੀਂ ਉਹਨੂੰ ਅ, ਅ, ਮਤਲਬ WhatsApp ਕੀਤਾ ਉਹਨੂੰ ਕਿ ਭਾਈ ਤੇਰੀ ਜੋ ਹੈ ਅਸੀਂ ਅ, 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 ਜਦੋਂ ਤੂੰ ਇੱਥੋਂ ਆਇਆ ਸੀ ਵੋਟ ਲੈਣ ਵਾਸਤੇ, ਤੈਨੂੰ ਪੂਰੀ ਅਸੀਂ ਜਿਤਾਇਆ ਸੀਗਾ, ਤੂੰ ਆਹ ਵਾਅਦੇ ਕਰਕੇ ਗਿਆ ਸੀਗਾ, ਅੱਜ ਉਹ ਵਾਅਦੇ ਕਿੱਥੇ ਗਏ?
ਹੂੰ ਤੇ ਉਹ ਕੀ ਕਹਿੰਦੇ ਫਿਰ?
ਕੁਛ ਨਹੀਂ ਕਹਿੰਦਾ ਜੀ, ਕੁਛ ਨਹੀਂ।
ਹਾਂਜੀ। ਤੇ ਐਮ ਐਲ ਏ ਸਾਹਿਬ ਇੱਥੇ ਦੇ ਕੌਣ?
ਐਮ ਐਲ ਏ ਬੈਂਸ ਸਾਹਿਬ ਸੀਗੇ। ਬੈਂ ਹਾਂਜੀ ਹਾਂਜੀ ਬੈਂਸ ਸਾਹਿਬ ਦਾ ਇਹ ਸੀ ਕਿ ਬੈਂਸ ਸਾਹਿਬ ਓਪੋਜੀਸ਼ਨ ਪਾਰਟੀ ਦੇ ਸੀਗੇ, Congress ਦੇ ਨਹੀਂ ਸੀਗੇ ਉਹ।
ਬੈਂਸ ਸਾਹਿਬ ਜੀ, ਬੈਂਸ ਸਾਹਿਬ ਨੇ ਵੀ ਉਹਨਾਂ ਨੂੰ ਕੋਈ? ਹਾਂ।
ਉਹਨਾਂ ਨੂੰ ਕੋਈ ਕੰਮ ਨਹੀਂ ਕਰਨ ਦਿੰਦਾ।
ਅੱਛਾ।
ਬੈਂਸ ਸਾਹਿਬ ਦਬੰਗ ਆਦਮੀ, ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਇਮਾਨਦਾਰ ਆਦਮੀ, ਦਬੰਗ ਹੈ, ਮਗਰ ਉਹ ਉਹਦੀ ਚੱਲਦੀ ਨਹੀਂ, ਉਹ ਕੀ ਕਰੇ?
ਹਾਂਜੀ। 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 ਅੱਛਾ, ਉਹ ਕਹਿੰਦੇ ਅਸੀਂ ਕੁਝ ਨਹੀਂ ਕਰ ਸਕਦੇ।
ਆਹ ਆਹ ਛਤਰੀ ਜਿਹੜੀ ਹੈ ਬੈਂਸ ਸਾਹਿਬ ਨੇ ਲਵਾਈ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਹਾਂਜੀ। ਹਾਂਜੀ।
ਪਰ ਹੁਣ ਸਰਕਾਰਾਂ ਦਾ ਵੀ ਚੱਕਰ ਹੈ ਨਾ ਕਿ ਵੀ ਸਰਕਾਰ ਜੇ Congress ਦੀ ਹੈ ਉੱਪਰ ਤੇ ਬੈਂਸ ਸਾਹਿਬ ਉੱਥੇ ਕੀ ਕਰ ਲੂਗਾ?
ਹੁਣ ਲੱਗਦਾ Aam Aadmi Party ਕੁਝ ਕਰੂਗੀ?
ਆਮ ਪਾਰਟੀ ਤਾਂ ਬਹੁਤ ਵਧੀਆ ਪਾਰਟੀ ਹੈ ਜੀ ਔਰ ਬਹੁਤ ਅੱਛਾ ਕੰਮ ਕਰ ਰਹੀ ਹੈ ਔਰ ਸਾਨੂੰ ਪੂਰੀ ਉਮੀਦ ਹੈ ਕਿ ਮਤਲਬ Punjab ਦਾ ਈਵਨ ਬਹੁਤ ਅੱਛਾ ਰਹੇਗਾ Punjab ਵਾਸਤੇ।
ਹਾਂਜੀ।
ਕੀ ਨਾਂ ਜੀ?
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ।
ਤੁਸੀਂ ਦੱਸੋ ਜੀ, ਕਿਹੜੀਆਂ ਕਿਹੜੀਆਂ ਪ੍ਰੋਬਲਮ ਆ ਰਹੀਆਂ ਤੁਹਾਨੂੰ?
ਪ੍ਰੋਬਲਮ ਇਹ ਹੈ ਜੀ, ਪਾਰਕ ਨੀਵਾਂ ਬੜਾ ਹੈਗਾ, ਬਰਸਾਤ ਦੇ ਦਿਨਾਂ 'ਚ ਹੁਣ ਸ਼ੁਰੂ ਹੋ ਗਿਆ, ਇੱਥੇ ਘੱਟੋ ਘੱਟ ਦੋ ਦੋ ਤਿੰਨ ਤਿੰਨ ਫੁੱਟ ਪਾਣੀ ਇਕੱਠਾ ਹੋ ਜਾਂਦਾ, ਜਿਹੜਾ ਹਫ਼ਤਾ ਹਫ਼ਤਾ ਖੜ੍ਹਾ ਰਹਿੰਦਾ ਇੱਥੇ, ਫਿਰ ਹੋਰ ਮੱਛਰ ਪੈਦਾ ਹੁੰਦੇ ਨੇ, ਬਿਮਾਰੀ।
ਸਿਰਫ ਪ੍ਰੋਬਲਮ ਬਰਸਾਤਾਂ 'ਚ ਹੀ ਆਉਂਦੀ ਹੈ?
ਉਮੀਦ ਬਰਸਾਤ ਵਿੱਚ ਹੀ ਪਾਣੀ ਖੜ੍ਹਾ ਹੁੰਦਾ ਨਾ ਉਹ।
ਠੀਕ ਹੈ ਜੀ।
ਅਤੇ ਬਾਕੀ ਆਸੇ ਪਾਸੇ ਟਾਈਲਾਂ ਲਾਉਣ ਨੂੰ ਘੱਟੋ ਘੱਟ ਪੰਜ ਸਾਲ ਅਸੀਂ ਪਿਛਲੀ ਸਰਕਾਰ ਨੂੰ ਕਹਿੰਦੇ ਰਹੇ ਹਾਂ ਅਤੇ ਕੁਛ ਨਹੀਂ ਹੋਇਆ। ਹੁਣ ਆਹ ਦਸ ਮਹੀਨੇ ਹੋ ਗਏ ਨੇ ਟਾਈਲਾਂ ਪਈਆਂ ਇੱਥੇ, ਹਾਲੇ ਤੱਕ ਕੋਈ ਲਗਾਉਣ ਨਹੀਂ ਆਇਆ ਇੱਥੇ।
ਪਰ ਪਾਣੀ ਦੀ ਕੋਈ ਨਿਕਾਸੀ ਹੋਣੀ ਚਾਹੀਦੀ, ਜਿਹੜਾ ਕਿ ਪਾਣੀ ਨਾਲ ਨਾਲ ਸੁੱਕਣਾ ਚਾਹੀਦਾ।
ਨਿਕਾਸੀ ਇੱਥੇ ਹੀ ਕੋਈ ਹੋਣਾ ਚਾਹੀਦਾ, ਕੋਈ ਹਾਰਵੈਸਟਿੰਗ ਸਿਸਟਮ ਹੋਣਾ ਚਾਹੀਦਾ ਇੱਥੇ, ਪਾਣੀ ਜਿਹੜਾ ਥੱਲੇ ਹੀ ਇੱਥੇ ਹੋ ਜਾਵੇ, ਕਿਉਂਕਿ ਇੱਥੇ ਉੱਚਾ ਕਰਾਂਗੇ ਤਾਂ ਫਿਰ ਬਾਕੀ ਪ੍ਰੋਬਲਮ ਆਏਗੀ ਇਲਾਕੇ 'ਚ।
ਹਾਂਜੀ। ਹੂੰ।
ਇੱਥੇ ਹੀ ਕੋਈ ਕੋਈ ਪੰਪ ਵਗੈਰਾ ਇੱਦਾਂ ਲਗਾਉਣੇ ਚਾਹੀਦੇ ਨੇ ਜਿੱਥੇ ਪਾਣੀ ਥੱਲੇ।
ਨਹੀਂ, ਹੁਣ ਮੌਜੂਦਾ ਐਮ ਐਲ ਏ ਕੁਲਵੰਤ ਸਿੰਘ ਸਿੱਧੂ ਜੀ ਹੈਗੇ ਆਮ ਪਾਰਟੀ ਦੇ, ਉਹਨਾਂ ਨੂੰ ਕਦੀ ਤੁਸੀਂ ਆਪਣੀਆਂ ਤਕਲੀਫਾਂ ਬਾਰੇ ਜ਼ਾਹਿਰ ਕੀਤਾ?
ਹਾਂਜੀ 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 ਇੱਕ ਵਾਰੀ ਇੱਥੇ ਬੁਲਾਇਆ ਸੀ ਉਹਨਾਂ ਨੂੰ, ਅੱਜ ਤੋਂ ਮੇਰੇ ਖਿਆਲ ਦੋ ਕੁ ਮਹੀਨੇ ਹੋ ਗਏ ਨੇ।
ਅਸੀਂ ਅਸੀਂ ਉਹਨਾਂ ਨੇ ਕੀ ਤੁਹਾਨੂੰ ਆਸ਼ਵਾਸਨ ਦਿੱਤਾ ਸੀ?
ਉਹਨਾਂ ਨੂੰ ਮੈਮੋਰੰਡਮ ਦਿੱਤਾ ਸੀ ਅਸੀਂ ਲਿਖ ਕੇ, ਪਰ ਉਸ ਤੋਂ ਬਾਅਦ ਕੋਈ ਕਾਰਵਾਈ ਹਜੇ ਤੱਕ ਨਹੀਂ ਹੋਈ, ਹਜੇ ਤੱਕ ਕੋਈ ਨਹੀਂ ਹੋਈ।
ਠੀਕ ਹੈ, ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ।
ਬਾਕੀ ਪਤਾ ਨਹੀਂ ਉਹਨਾਂ ਦੇ।
ਕਿੰਨੀ ਦੇਰ ਹੋ ਗਈ?
ਹਾਂਜੀ,
ਅੰਡਰ ਪ੍ਰੋਸੈਸ ਹੈ ਉਹ,
ਕਿੰਨੀ ਦੇਰ ਹੋ ਗਈ ਹੈ?
ਹੋ ਸਕਦਾ। ਹਾਂਜੀ, ਦੋ ਕੁ ਮਹੀਨੇ ਮੇਰੇ ਖਿਆਲ ਹੋ ਗਏ ਨੇ।
ਕਿੰਨੀ ਦੇਰ ਹੋ ਗਈ ਹੈ? ਚਲੋ, ਟਾਈਮ ਲੱਗਦਾ।
ਹਾਂ ਚਲੋ, ਅਸੀਂ ਇਹ ਤਾਂ ਨਹੀਂ ਕਹਿੰਦੇ ਵੀ ਨਹੀਂ, ਪਰ ਹੋ ਸਕਦਾ ਉਹਨਾਂ ਦੀ ਹਜੇ ਪ੍ਰੋਬਲਮ ਕੋਈ ਹੋਵੇ।
ਤੁਹਾਨੂੰ ਲੱਗਦਾ ਹੋ ਜਾਏਗਾ ਕੰਮ ਤੁਹਾਡਾ?
ਉਮੀਦ ਤਾਂ ਹੈਗੀ ਜੀ, ਉਮੀਦ ਦੇ ਕੇ ਗਏ ਨੇ, ਉਹ ਸ਼ੋਰਟੀ ਦੇ ਕੇ ਗਏ ਨੇ।
ਠੀਕ ਹੈ।
ਹਾਂਜੀ ਹਾਂ।
ਡੈਫੀਨੇਟਲੀ ਹੋਏਗਾ ਜੀ।
ਚਾਰ ਮਹੀਨੇ ਹੋ ਗਏ, ਪਰ ਇਸ ਇਲਾਕੇ ਦੇ ਵਿੱਚ ਇੱਕ ਵਾਰ ਵੀ ਸਾਰ ਪੁੱਛਣ ਨਹੀਂ ਆਏ। ਤਾਂ ਉਹਨਾਂ ਨੇ ਕਿਹਾ ਕਿ ਮੈਂ ਬਾਹਰ ਜ਼ਰੂਰ ਗਿਆ ਸੀ, ਮੈਂ ਤਾਂ ਆਪਣੇ ਪਰਿਵਾਰ ਦੇ ਨਾਲ ਕਿੱਧਰ ਜਾ ਵੀ ਨਹੀਂ ਸਕਦਾ। ਉਹਨਾਂ ਕਿਹਾ ਕਿ ਮੈਂ ਆਪਣੇ ਇਲਾਕੇ ਦਾ ਵਿਕਾਸ ਬਹੁਤ ਕਰਵਾਇਆ ਹੈ, ਮੇਰੇ ਇਲਾਕੇ ਦੇ ਵਿੱਚ ਵਿਕਾਸ ਨਜ਼ਰ ਵੀ ਆਉਂਦਾ ਹੈ। ਭਾਵੇਂ ਵਿਰੋਧੀ ਮੇਰੇ ਇਲਾਕੇ ਦੇ ਕੀਤੇ ਕੰਮਾਂ ਦੀ ਸ਼ਲਾਘਾ ਨਾ ਕਰਨ, ਪਰ ਮੈਂ ਆਪਣੇ ਇਲਾਕੇ ਦੇ ਲੋਕਾਂ ਨਾਲ ਹਰ ਵਕਤ ਖੜਾ ਰਹਾਂਗਾ।
ਪਰੇਸ਼ਾਨ ਨੂੰ ਮੈਂ, ਜੇ ਤੁਸੀਂ ਮੈਨੂੰ ਥੋੜ੍ਹਾ ਜਿਹਾ ਹੋਰ ਬਰੀਫਲੀ ਕੁਐਸਚਨ ਪੁੱਛੋਗੇ, ਤੁਹਾਨੂੰ ਮੈਂ ਹੋਰ ਸਪਸ਼ਟੀਕਰਨ ਦੇ ਪਾਊਂਗਾ। ਕੁਝ ਕੁ ਸਮੇਂ ਵਾਸਤੇ ਮੈਂ ਆਊਟ ਆਫ ਇੰਡੀਆ ਸੀਗਾ ਅਤੇ ਜਿਹੜੇ ਮੇਰੇ ਵਾਰਡ ਦਾ ਚਾਰਜ ਸੀ, ਉਹ ਮੈਡਮ ਬਰਜਿੰਦਰ ਕੌਰ ਕੋਲ ਸੀਗਾ। ਉਹ ਮੈਂ ਦੱਸ ਕੇ ਵੀ ਗਿਆ ਸੀ ਬਕਾਇਦਾ ਉਹਨਾਂ ਕੋਲ ਸਾਰੇ ਜੋ ਵੀ ਦੇਖ ਰੇਖ। ਉਹ ਤੋਂ ਇਲਾਵਾ ਮੇਰਾ ਫੋਨ we on ਸੀਗਾ। ਮੈਂ ਜਦੋਂ ਬਾਹਰ ਸੀ, ਮੈਨੂੰ ਜੋ ਵੀ ਦਿੱਕਤ ਆਉਂਦੀ ਸੀ ਵਾਰਡ ਦੇ ਵਿੱਚ, ਮੈਂ ਉਹਨੂੰ ਕਵਰ ਅਪ ਵੀ ਕਰਦਾ ਰਿਹਾ ਉਹਨੂੰ।
ਅਜੇ ਸਿਰਫ ਅਸੀਂ ਦੋ ਏਰੀਆ ਘੁੰਮੇ ਹਾਂ, ਇੱਕ ਦੰਗਾ ਪੀੜਤ, ਇੱਕ ਫੇਜ਼ ਟੂ ਹੈਗਾ, ਉੱਥੇ ਪਾਰਕ ਹੈ ਕਿ ਉੱਥੇ ਪਾਣੀ ਬਹੁਤ ਖੜ ਜਾਂਦਾ ਜਦੋਂ ਬਰਸਾਤਾਂ ਦਾ ਟਾਈਮ ਹੁੰਦਾ, ਤੇ ਕੁਛ ਟਾਈਲਾਂ ਟੂਲਾਂ ਦਾ ਵੀ ਕੰਮ ਬਾਕੀ ਹੈ, ਲੇਕਿਨ ਉਹ ਹੋ ਨਹੀਂ ਰਿਹਾ।
ਹਾਂਜੀ। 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 ਹਾਂਜੀ।
ਤੁਹਾਨੂੰ ਉਹਨਾਂ ਨੇ ਕਾਫੀ ਵਾਰ ਕਿਹਾ ਵੀ ਹੋਣਾ, ਲੇਕਿਨ ਤੁਸੀਂ ਉਸ ਵੱਲ ਤਵੱਜੋ ਨਹੀਂ ਦਿੱਤੀ ਹੋਣੀ।
ਹਾਂ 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 ਹਾਂ।
ਤੇ ਜਿਹੜਾ ਇਲਾਕਾ ਹੈਗਾ ਦੰਗਾ ਪੀੜਤ ਦਾ, ਉੱਥੇ ਸੀਵਰੇਜ ਤਕਰੀਬਨ ਬੰਦ ਹੀ ਰਹਿੰਦਾ, ਲੋਕਾਂ ਦੇ ਘਰਾਂ 'ਚ
ਹੂੰ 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 ਸਾਨੂੰ ਪਹਿਲਾਂ ਮੈਂ ਪਾਰਕ ਦੀ ਗੱਲ ਕਰ ਲੈਂਦਾ।
ਗੰਦਗੀ ਗੰਦਗੀ ਹੈ।
ਜਿਹੜੇ ਮੇਰੇ ਨਿਵਾਸੀ ਕਹਿ ਰਹੇ ਵੀ ਪਾਰਕ ਦਾ ਕੰਮ ਬੜੇ ਚਿਰ ਤੋਂ ਬੰਦ ਪਿਆ, ਜੇ ਮੈਂ ਤਵੱਜੋ ਨਾ ਦੇਣੀ ਹੁੰਦੀ ਫਿਰ ਮੈਂ ਪਾਰਕ ਦਾ ਕੰਮ ਕਦੀ ਤੋਰਦਾ ਨਾ ਉਹਨੂੰ। ਜਿਹੋ ਜਿਹੀ ਮਾੜੀ ਹਾਲਤ ਜਿਹੜੇ ਸਾਡੇ ਮੌਜੂਦਾ ਐਮ ਐਲ ਏ ਜਦੋਂ ਸੀਗੇ ਉਹ ਛੱਡ ਕੇ ਗਏ ਸੀ, ਉਹੋ ਜਿਹਾ ਰੱਖਦਾ ਮੈਂ। ਪਰ ਦਿਲ ਦੇ ਵਿੱਚ ਖਾਹਿਸ਼ ਸੀਗੀ ਵੀ ਲੋਕਾਂ ਨੇ ਇੰਨੇ ਪਿਆਰ ਨਾਲ, ਇੰਨੇ ਉਤਸ਼ਾਹ ਨਾਲ ਚੁਣ ਕੇ ਭੇਜਿਆ ਅਤੇ ਜੋ ਮੇਰੀਆਂ ਸਰਵਿਸਿਜ਼ ਬਣਦੀਆਂ ਨੇ ਉਹ ਲੋਕਾਂ ਨੂੰ ਦੇਣੀਆਂ ਚਾਹੀਦੀਆਂ ਨੇ। ਸੋ ਪਾਰਕ ਦਾ ਕੰਮ ਆਉਂਦੇ ਸਾਰ, ਜਦੋਂ ਕੋਵਿਡ ਦੇ ਦੌਰਾਨ ਕੰਮ ਕਾਫੀ ਸਟੋਲ ਹੋ ਗਏ ਸੀਗੇ, ਸੋ ਉਹ ਤੋਂ ਬਾਅਦ ਸਾਨੂੰ ਫੰਡਸ ਆਏ, ਅਸੀਂ ਉਹਦੇ ਵਿੱਚ ਫੰਡਸ ਜਾਰੀ ਕੀਤੇ। ਸਰਦਾਰ ਕਮਲਜੀਤ ਸਿੰਘ ਕੜਵਲ ਦੇ ਯਤਨਾਂ ਸਦਕਾ ਅਸੀਂ ਜੋ ਵੀ ਡਿਵੈਲਪਮੈਂਟ ਦੇ ਕੰਮ ਕਾਫੀ ਸਮੇਂ ਤੋਂ ਰੁਕੇ ਹੋਏ ਸੀਗੇ ਉਹ ਅਸੀਂ ਇਨੀਸ਼ੀਏਟ ਕੀਤੇ, ਕਾਫੀ ਕੰਮ ਪੂਰੇ ਵੀ ਹੋ ਗਏ। ਅਤੇ ਪਾਰਕਸ ਦਾ ਨਵੀਨੀਕਰਨ ਬੜੇ ਚਿਰ ਤੋਂ ਨਹੀਂ ਹੋਇਆ ਸੀਗਾ, ਉਹ ਅਸੀਂ ਸ਼ੁਰੂ ਕੀਤਾ। ਇੰਨੇ ਨੂੰ ਇਲੈਕਸ਼ਨ ਕੋਡ ਆ ਗਿਆ ਸੀਗਾ ਅਤੇ ਉਹਦੇ ਕਰਕੇ ਕਾਫੀ ਕੰਮ ਰੁਕ ਗਿਆ ਸੀਗਾ। ਉਹ ਕਾਫੀ ਕੰਮ ਸ਼ੁਰੂ ਵੀ ਹੋ ਗਏ ਹੋਏ ਨੇ।
ਇਲਾਕੇ ਦੀ ਜਨਤਾ ਇਹ ਵੀ ਕਹਿ ਰਹੀ ਹੈ ਕਿ ਤੁਹਾਡੇ ਦਰਸ਼ਨ ਵੀ ਨਹੀਂ ਕਦੀ ਹੁੰਦੇ, ਦਫ਼ਤਰ ਵੀ ਜਾਂਦੇ ਹਾਂ ਅਸੀਂ, ਦਫ਼ਤਰ ਵੀ ਮੌਜੂਦ ਨਹੀਂ ਹੁੰਦੇ, ਉੱਥੇ ਇੱਕ ਬੰਦਾ ਬੈਠਾ ਹੁੰਦਾ, ਉਹਨਾਂ ਨੂੰ ਤਕਲੀਫਾਂ ਦੱਸਦੇ ਹਨ, ਉਹ ਹੋ ਜਾਏਗਾ ਜੀ, ਲੇਕਿਨ ਬਾਅਦ ਚ ਹੁੰਦਾ ਕੁਝ ਵੀ ਨਹੀਂ।
ਨਹੀਂ ਦਰਸ਼ਨ ਹੂੰ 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 ਨਹੀਂ, ਮੇਰੀ ਇਹ ਗੁਜ਼ਾਰਿਸ਼ ਆ, ਜਿੰਨੇ ਵੀ ਮੇਰੇ ਨਿਵਾਸੀ ਨੇ, ਸਾਰਿਆਂ ਕੋਲੇ ਮੇਰਾ ਪਰਸਨਲ ਨੰਬਰ ਹੈਗਾ ਆ ਅਤੇ ਕੋਈ ਵੀ ਦਿੱਕਤ ਹੁੰਦੀ ਹੈ, ਮੈਂ ਭਾਵੇਂ ਆਊਟ ਆਫ ਇੰਡੀਆ ਹੀ ਬੈਠਾ ਸੀ, ਮੈਂ ਉਦੋਂ ਵੀ ਸਾਰਿਆਂ ਦੀ ਕਾਲਸ ਲੈ ਰਿਹਾ ਸੀਗਾ। ਪਿੱਛੇ ਜੇ ਹੁਣੇ ਫੇਜ਼ ਵਨ ਦੇ ਵਿੱਚ ਆਪਣੇ ਸੀਵਰੇਜ ਦਿੱਕਤ ਸੀ, ਉਹ ਵੀ ਨਾਲ ਦੀ ਨਾਲ ਜੇ ਈ ਸਾਹਿਬ ਨਾਲ ਗੱਲਬਾਤ ਕਰਕੇ ਜੈਟਿੰਗ ਮਸ਼ੀਨ ਅਰੇਂਜ ਕਰਾਤੀ ਸੀਗੀ। ਜਿਹੜੇ ਸਾਡੇ ਸਫਾਈ ਸੇਵਕ ਨੇ, ਸਾਡੇ ਲੰਬੜਦਾਰ ਨੇ, ਡੇਲੀ ਮੈਂ ਰੈਗੂਲਰ ਅਪਡੇਟ ਲੈ ਰਿਹਾ ਸੀਗਾ ਕਿੱਥੇ ਕਿੱਥੇ ਸਫਾਈ ਹੋ ਰਹੀ ਹੈ। ਰੈਗੂਲਰ ਉਹਨਾਂ ਕੋਲ ਮੈਂ ਫੋਟੋਜ਼ ਮੰਗਵਾਉਂਦਾ ਸੀਗਾ ਵੀ ਕਿੱਥੇ ਕਿੱਥੇ ਏਰੀਆ 'ਚ ਬਲੋਕ ਵਾਈਜ਼ ਸਫਾਈ ਹੋ ਰਹੀ ਹੈ।
ਸਰ, ਕਈ ਕਹਿ ਰਹੇ ਕਿ ਅ, ਜਿਵੇਂ ਕਿ ਤੁਸੀਂ ਅ, ਗਟਰ ਵਗੈਰਾ ਉੱਥੇ ਖੁੱਲ੍ਹੇ ਰਹਿੰਦੇ, ਪਾਣੀ ਅੰਦਰ ਚਲ ਜਾਂਦੇ ਆ, ਤੇ ਉਹ ਕਹਿੰਦੇ ਕਿ ਫਿਰ ਜਦੋਂ ਇਹ ਵੋਟਾਂ ਲੈਣ ਆਏ ਸੀ, ਉਸ ਟਾਈਮ ਕਹਿੰਦੇ ਕਿ ਅਸੀਂ ਕਰਵਾ ਦਾਂਗੇ, ਬਾਅਦ 'ਚੋਂ ਵੋਟਾਂ ਜਦੋਂ ਲੈ ਲਈਆਂ, ਉਸ ਤੋਂ ਬਾਅਦ ਕਹਿੰਦੇ ਕਿ ਪ੍ਰਾਈਵੇਟ ਹੈ ਜੀ, ਅਸੀਂ ਕਰਾ ਨਹੀਂ ਸਕਦੇ।
ਹੂੰ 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 ਨਹੀਂ, ਗਟਰ ਖੁੱਲ੍ਹੇ ਵਾਲਾ ਕੋਈ ਦਿੱਕਤ ਨਹੀਂ। ਤੁਸੀਂ ਇੱਕ ਦੰਗਾ ਪੀੜਤ ਵਾਲੇ ਏਰੀਏ ਦੀ ਤੁਸੀਂ ਹੁਣੇ ਇੱਕ ਪ੍ਰੋਬਲਮ ਦੱਸੀ ਹੈ, ਦਿੱਕਤ ਦੱਸੀ ਹੈ। ਬਦਕਿਸਮਤੀ ਆ ਉੱਥੇ, ਜੋ ਮਰਜ਼ੀ ਕਹਿ ਲਓ, ਉੱਥੇ ਜਿਹੜੇ ਸਾਡੇ ਮੈਨ ਹੋਲ ਸੀ, ਜਿਹੜੇ ਸਾਡੇ ਸਰਕਾਰੀ ਮੈਨ ਹੋਲ ਨੇ, ਜਿਨ੍ਹਾਂ 'ਚ ਕੋਲੋਂ ਸਾਰੀਆਂ ਪਾਈਪਲਾਈਨਜ਼ ਲੰਘਦੀਆਂ ਨੇ, ਉਹ ਸਾਰੀਆਂ ਜਿੰਨੇ ਵੀ ਮੂਹਰੇ ਸ਼ੋਪਸ ਵਾਲੇ ਉਹਨਾਂ ਨੇ ਕਵਰ ਕਰ ਲਈਆਂ। ਜਦੋਂ ਵੀ ਕਿਸੇ ਘਰ 'ਚ ਦਿੱਕਤ ਹੁੰਦੀ ਹੈ, ਸੀਵਰੇਜ ਦਾ ਪਾਣੀ ਬੈਕ ਮਾਰਦਾ, ਜਦੋਂ ਸਾਡੇ ਸਰਕਾਰੀ ਕਰਮਚਾਰੀ ਉੱਥੇ ਉਹਨੂੰ ਸਾਫ਼ ਕਰਾਉਣ ਜਾਂਦੇ ਆ, ਸਾਨੂੰ ਪਹਿਲਾਂ ਤਾਂ ਉਹਨਾਂ ਨੂੰ ਅੰਦਰ ਨਹੀਂ ਵੜਨ ਦਿੰਦੇ। ਉਹਨਾਂ ਦੇ ਮਿੰਨਤਾਂ ਕਰਕੇ ਜਿਹੜੇ ਸਾਡੇ ਵੀਰ ਨੇ, ਸਾਡੇ ਭਰਾ ਨੇ, ਅਸੀਂ ਉਹਨਾਂ ਨੂੰ ਕਹੀਦਾ ਤੁਸੀਂ ਪਲੀਜ਼ ਨਾਲ ਜਾਓ, ਸਾਡੇ ਨਾਲ ਕੋਆਪਰੇਟ ਕਰੋ। ਜਿਹੜੇ ਸਾਡੇ ਨਿਵਾਸੀ ਉਹਨਾਂ ਨੂੰ ਬੜੀ ਦਿੱਕਤ ਆ ਰਹੀ ਆ, ਪਾਣੀ ਦਾ ਬੈਕ ਮਾਰ ਰਿਹਾ, ਪਾਣੀ ਬਦਬੂ ਮਾਰ ਰਿਹਾ। ਉਹਦੇ ਵਾਸਤੇ ਸਾਰਾ ਅਸੀਂ ਮਸਲਾ ਹੱਲ ਕਰਨ ਵਾਸਤੇ ਜਦੋਂ ਜਾਈਦਾ, ਸਾਨੂੰ ਕਈ ਵਾਰੀ ਅੰਦਰ ਨਹੀਂ ਵੜਨ ਦਿੰਦੇ ਹੈਗੇ ਅਤੇ ਉਹ ਸਾਰਾ ਉਹਨਾਂ ਨੇ ਕਾਫੀ ਮੈਨਹੋਲ ਆਪਣੇ ਘਰ ਦੇ ਅੰਦਰ ਲੈ ਲਏ, ਚਾਹੇ ਦੁਕਾਨਾਂ ਦੇ ਅੰਦਰ ਲੈ ਲਏ ਨੇ। ਬੜੀਆਂ ਮਿੰਨਤਾਂ ਕਰਨ ਤੋਂ ਬਾਅਦ ਉਹਨਾਂ ਨੂੰ ਕਹੀਦਾ ਭਾਈ ਸਾਨੂੰ ਖੋਲ੍ਹ ਲੈਣ ਦਿਓ। ਉਹ ਅਸੀਂ ਜਦੋਂ ਖੁਲ੍ਹਾਈ ਦਾ, ਉਸ ਤੋਂ ਬਾਅਦ ਮਸਲਾ ਹੱਲ ਵੀ ਜੋ ਹੈ ਹੋ ਜਾਂਦਾ ਆ।
ਕੌਂਸਲਰ ਸਾਹਿਬ, ਇੱਕ ਬੜਾ ਵਿਸ਼ਾ ਚਰਚਾ ਬੜੀ ਹੋ ਰਹੀ ਹੈ ਕਿ ਹਰਕਵਲ ਜੀ ਬਾਹਰ ਗਏ ਹੋਏ ਨੇ, ਆਊਟ ਆਫ ਕੰਟਰੀ।
ਹੂੰ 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 ਨਹੀਂ ਮੈਂ ਆਊਟ ਹੂੰ ਨਹੀਂ ਮੈਂ ਆਊਟ ਆਫ ਕੰਟਰੀ ਗਿਆ ਜ਼ਰੂਰ ਸੀਗਾ।
ਲੇਕਿਨ ਤੁਸੀਂ ਤੇ ਇੱਥੇ ਮੌਜੂਦ ਹੋ।
ਜਿਹੜੇ ਸਾਡੇ ਵਾਰਡ ਨੰਬਰ ਪੰਤਾਲੀ ਦੇ ਕਾਉਂਸਲਰ ਮੈਡਮ ਨੇ, ਮੈਡਮ ਬਰਜਿੰਦਰ ਕੌਰ ਜੀ, ਉਹਨਾਂ ਨੂੰ ਚਾਰਜ ਵੀ ਦੇ ਕੇ ਗਿਆ ਸੀਗਾ ਅਤੇ ਔਨ ਕਾਲ ਮੈਂ ਅਵੇਲੇਬਲ ਸੀਗਾ ਅਤੇ ਮੈਂ ਕਾਫੀ ਲੰਮੇ ਸਮੇਂ ਪਹਿਲਾਂ ਹੀ ਆ ਗਿਆ ਸੀਗਾ, ਮੈਂ ਹਾਲੇ ਆਫਿਸ ਬੈਠਣਾ ਨਹੀਂ ਸ਼ੁਰੂ ਕੀਤਾ। ਅਤੇ ਅਦਰਵਾਈਜ਼ ਜੋ ਵੀ ਦਿੱਕਤਾਂ ਔਨ ਕਾਲ ਪਹਿਲਾਂ ਚੱਲ ਰਹੀਆਂ ਸੀਗੀਆਂ, ਹੁਣ ਵੀ ਔਨ ਕਾਲ ਲੈ ਰਿਹਾ ਮੈਂ। ਜੋ ਮੇਰੇ ਲੰਬੜਦਾਰ ਸਾਹਿਬ ਸਾਡੇ ਹੈਗੇ ਨੇ, ਜੋ ਵੀ ਡੇਲੀ ਦੇ ਅਪਡੇਟਸ ਮੈਂ ਹੁਣ ਵੀ ਉਹਨਾਂ ਕੋਲੋਂ ਲੈ ਰਿਹਾ। ਜੇ ਉੱਧਰੋਂ ਮੈਨੂੰ ਨਹੀਂ ਹਾਲੇ ਫੀਡਬੈਕ ਆ ਰਿਹਾ, ਮੈਂ ਆਪ ਫੋਨ ਕਰਕੇ ਉਹਨਾਂ ਨੂੰ ਪੁੱਛ ਰਿਹਾ ਹੈਗਾ।
ਨਹੀਂ, ਆਮ ਪਾਰਟੀ ਦੇ ਨੁਮਾਇੰਦੇ ਹੀ ਕਹਿ ਰਹੇ ਨਾ ਕਿ ਹਰਕਵਲ ਜੀ ਆਊਟ ਆਫ ਸਟੇਸ਼ਨ ਚਲੇ ਗਏ ਜੀ ਬਾਹਰ, ਬਸ ਇਲੈਕਸ਼ਨਾਂ ਤੱਕ ਹੁਣ ਬਾਹਰ ਹੀ ਰਹਿਣਗੇ।
ਨਹੀਂ, ਉਹਨਾਂ ਨੇ ਤਾਂ ਹਾਂਜੀ, ਨਹੀਂ ਉਹ ਤਾਂ ਉਹਨਾਂ ਦਾ ਹੁਣ ਜੋ ਜੀ ਸਦਕੇ ਕਹਿਣ, ਜੋ ਮਰਜ਼ੀ ਕਹਿਣ। ਮੈਂ ਤਾਂ ਇਹੀ ਕਹਿਣਾ ਉਹਨਾਂ ਵੀ ਆਪਣੇ ਉਹ ਫਰੀਡਮ ਆਫ ਸਪੀਚ ਜਿਹਨੂੰ ਕਹਿੰਦੇ ਨਾ, ਜੋ ਜੀ ਸਦਕੇ ਕਹਿਣ। ਹੁਣ ਉਹ ਓਬਵੀਅਸਲੀ ਉਹਨਾਂ ਦੀ ਮੈਂ ਆਪੋਜ਼ਿਟ ਪਾਰਟੀ 'ਚ ਬੈਠਾ ਅਤੇ ਉਹਨਾਂ ਨੇ ਇਹ ਚੀਜ਼ ਕਹਿਣੀ ਕਹਿਣੀ ਆ। ਜਦੋਂ ਮੈਂ ਦਫ਼ਤਰ ਬੈਠਾ ਹੁੰਦਾ ਸੀਗਾ, ਉਹ ਤਾਂ ਕਦੇ ਉਹ ਚੈੱਕ ਕਰਨ ਆਏ ਨਹੀਂ ਭਾਈ ਵੀ ਕਾਉਂਸਲਰ ਬੈਠਾ ਕਿ ਨਹੀਂ ਬੈਠਾ ਆ। ਅਤੇ ਹੋਰ ਵੀ ਸੁਣਨ 'ਚ ਆਇਆ ਸੀ ਜਿਹੜੇ ਇਹਨਾਂ ਦੇ ਸਮਰਥਕ ਨੇ ਸਾਡੇ, ਜਿਹੜਾ ਅਸੀਂ ਆਪਣੇ ਇਲੈਕਸ਼ਨ ਤੋਂ ਚਾਰ ਮਹੀਨੇ ਪਹਿਲਾਂ ਅਸੀਂ ਸੁਵਿਧਾ ਕੇਂਦਰ ਦੁਬਾਰਾ ਚਾਲੂ ਕਰਿਆ ਸੀਗਾ, ਉਹ ਕਦੀ ਵੀ ਜਿਹੜੇ ਸਾਡੇ ਇਲਾਕੇ ਦੇ ਐਮ ਐਲ ਏ ਸਾਹਿਬ ਸੀ, ਉਹਨਾਂ ਨੇ ਚਾਲੂ ਨਹੀਂ ਕਰਾਇਆ ਸੀ। ਕੜਵਲ ਸਾਹਿਬ ਦੇ ਯਤਨਾਂ ਸਦਕਾ ਲੋਕਾਂ ਨੂੰ ਰਾਹਤ ਦੇਣ ਵਾਸਤੇ, ਤਾਂ ਕਿ ਲੋਕਾਂ ਨੂੰ ਉਰੇ ਪਰੇ ਨਾ ਜਾਣਾ ਪਵੇ, ਅਸੀਂ ਉਹਦਾ ਸੁਵਿਧਾ ਕੇਂਦਰ ਸ਼ੁਰੂ ਵੀ ਕਰਾਇਆ ਸੀਗਾ। ਆਧਾਰ ਕਾਰਡ ਦੀ ਸਰਵਿਸ ਨਹੀਂ ਸ਼ੁਰੂ ਹੋਈ ਸੀਗੀ, ਪਰ ਉਹ ਲੇਟ ਸ਼ੁਰੂ ਹੋਈ, ਪਰ ਉਹ ਸ਼ੁਰੂ ਹੋ ਗਈ। ਇਹ ਵੀ ਇਹ ਵੀ ਮੈਨੂੰ ਸੁਣਨ ਚ ਆਇਆ ਸੀਗਾ ਵੀ ਜਿਹੜੇ ਸਪੋਰਟਰ ਨੇ, ਜਿਹੜੇ ਖਾਸ ਕਰਕੇ ਸਾਡੇ Aam Aadmi Party ਦੇ, ਉੱਥੇ ਆ ਕੇ ਕਾਫੀ ਤੰਗ ਪਰੇਸ਼ਾਨ ਉਹਨਾਂ ਨੂੰ ਕਰਦੇ ਨੇ। ਜੇ ਕੋਈ ਦਿੱਕਤ ਉਹਨਾਂ ਨੂੰ ਹੈਗੀ ਆ। ਅੱਛਾ, ਇਨ ਉਹ ਤੋਂ ਬਾਅਦ ਜਿਹੜੇ ਅਫਸਰ ਜਿਹੜੇ ਅੰਦਰ ਬੈਠੇ ਨੇ, ਜਿਹੜੇ ਵਰਕਰ, ਜਿਹੜੇ EMPLOYEES ਬੈਠੇ ਆ ਸੇਵਾ ਕੇਂਦਰ 'ਚੋਂ, ਸਾਡੇ ਕੋਲ ਆਉਂਦੇ, ਮੈਨੂੰ ਅਪਰੋਚ ਕਰਦੇ ਵੀ ਇੱਦਾਂ ਦਾ ਕਰਕੇ ਸਾਨੂੰ ਤੰਗ ਪਰੇਸ਼ਾਨ ਕਰਦੇ ਆ। ਮੈਂ ਇੱਕੋ ਹੀ ਗੁਜ਼ਾਰਿਸ਼ ਕਰਨਾ ਚਾਹੂੰਗਾ, ਜੇ ਕਿਸੇ ਵੀਰ ਭਰਾ ਨੂੰ ਆਧਾਰ ਕਾਰਡ ਦੇ ਜਿਹੜੇ ਸੁਵਿਧਾ ਕੈਂਪ, ਜਿਹੜੇ ਸਾਡੇ ਸਾਡੇ ਸੁਵਿਧਾ ਕੇਂਦਰ ਖੁੱਲ੍ਹੇ ਹੋਏ ਨੇ, ਕੋਈ ਵੀ ਦਿੱਕਤ ਹੈ ਕਿ ਤੁਸੀਂ ਜਾ ਕੇ ਡੀ ਸੀ ਸਾਹਿਬ ਨਾਲ ਗੱਲ ਕਰੋ। ਹੁਣ ਤਾਂ ਸਰਕਾਰ ਇਹਨਾਂ ਦੀ ਆ, ਦਿੱਕਤ ਤਾਂ ਹੋਣੀ ਨਹੀਂ ਚਾਹੀਦੀ। ਜਿਹੜਾ ਲੋਕੀ ਬਦਲਾਅ ਚਾਹੁੰਦੇ ਸੀ, ਲੋਕੀ ਬਦਲਾਅ ਹੁਣ ਦੇਖਣ ਹੁਣ। ਤੇ ਮੈਂ ਤਾਂ ਇਹੀ ਕਹਾਂਗਾ, करते हैं मेरी खामियों का बयान इस तरह भी, अपने किरदार में फरिश्ते हों जैसे।
ਹੁਣ ਇਲਾਕੇ ਦੇ ਜਿਹੜੇ ਰੁਕੇ ਹੋਏ ਕੰਮ ਹਨ,
ਸੋ ਕ੍ਰਿਟਿਕ ਕ੍ਰਿਟਿਸਾਈਜ਼ ਕਰਨਾ ਬੜਾ ਸੌਖਾ ਹੁੰਦਾ ਆ, ਅੰਦਰ ਅੰਦਰ ਵੜ ਕੇ ਜਿਹੜੇ ਕੰਮ ਕਰਨੇ ਹੁੰਦੇ ਨੇ, ਜਿਹੜੀਆਂ ਐਂਟਰੀ ਕੇਸਿਸ ਹੁੰਦੀਆਂ ਨੇ, ਕਿਹੜੇ ਹਿਸਾਬ ਨਾਲ ਕੰਮ ਪਾਸ ਹੋਣੇ ਆ।
ਜਿਹੜੇ ਇਲਾਕੇ
ਦੁੱਗਰੀ ਮੇਨ ਰੋਡ ਦਾ ਜਿਹੜਾ ਕ੍ਰੈਡਿਟ ਸਾਡੇ ਮੌਜੂਦਾ ਐਮ ਐਲ ਏ ਸਾਹਿਬ ਲੈਂਦੇ ਨੇ, ਜੀ ਸਦਕੇ ਬਿਲਕੁਲ ਆਉਣ, ਉਦਘਾਟਨ ਕਰਨ। ਅਤੇ ਉਹਦਾ ਕੰਮ ਅਸੀਂ ਬੜੇ ਲੰਮੇ ਸਾਲਾਂ ਬੜੇ ਲੰਮੇ ਸਾਲ ਪਹਿਲਾਂ ਅਸੀਂ ਸ਼ੁਰੂ ਕਰਤਾ ਸੀਗਾ। ਜੋ ਉਹਦਾ ਲੇਆਊਟ ਪਲਾਨ ਸੀ, ਸਾਡੇ ਐਕਸੀਅਨ ਸਾਹਿਬ ਉੱਥੇ ਮੌਜੂਦ ਸੀਗੇ, ਸਾਡੇ ਐਸ ਡੀ ਓ ਸਾਹਿਬ ਉੱਥੇ ਆਏ, ਜੇ ਈ ਸਾਹਿਬ, ਅਸੀਂ ਜਿੰਨੀ ਸਾਡੀ ਮਾਰਕੀਟ ਦੇ ਸਾਡੇ ਓਨਰ ਸੀਗੇ, ਉਹਨਾਂ ਨਾਲ ਸਾਰਿਆਂ ਨਾਲ ਗੱਲਬਾਤ ਕਰਕੇ ਬੜਾ ਵਧੀਆ ਲੇਆਊਟ ਅਸੀਂ ਤਿਆਰ ਕੀਤਾ ਸੀਗਾ ਅਤੇ ਉਹ ਅਸੀਂ ਕੰਮ ਕੰਮ ਸ਼ੁਰੂ ਵੀ ਕਰਤਾ ਸੀਗਾ ਅਤੇ ਕੰਮ ਐਗਜ਼ੀਕਿਊਟ ਵੀ ਹੋ ਗਿਆ ਹੋਇਆ। ਤੁਸੀਂ ਵੇਖਿਆ ਹੋਣਾ, ਕਦੀ ਸੋਚਿਆ ਨਹੀਂ ਸੀ ਹੋਣਾ ਉੱਥੇ ਕਿਸੇ ਨੇ ਆਰ ਐਮ ਸੀ ਦੀ ਸੜਕ ਹੀ ਬਣ ਜੂਗੀ। ਦੁੱਗਰੀ ਥਾਣੇ ਤੋਂ ਲੈ ਕੇ ਫੇਜ਼ ਟੂ ਤੱਕ ਆਰ ਐਮ ਸੀ ਦੀ ਸੜਕ ਹੈਗੀ ਆ, ਅਸੀਂ ਉਹਨੂੰ ਉੱਚਾ ਕੀਤਾ ਅਤੇ ਜਿਹੜਾ ਨਵੀਨੀਕਰਨ ਅਸੀਂ ਮਾਰਕੀਟ ਦਾ ਕਰਨਾ ਸੀਗਾ, ਉੱਥੇ ਇੰਟਰਲੋਕਿੰਗ ਟਾਈਲਸ ਲਾ ਕੇ ਲਾਈਟਿੰਗ ਬੜੀ ਸੋਹਣੀਆਂ ਕਰਕੇ ਉੱਥੇ ਹਾਲੇ ਰਿਫਲੈਕਟਰਸ ਵੀ ਲੱਗਣੇ ਨੇ। ਮਾਰਕੀਟ ਦੇ ਅਪੋਜ਼ਿਟ ਸਾਈਡ 'ਤੇ ਵੀ ਅਸੀਂ ਇੰਟਰਲੋਕਿੰਗ ਟਾਈਲਸ ਲਾ ਕੇ ਪਾਰਕਿੰਗ ਬੜੀ ਵਧੀਆ ਸੋਹਣੀ ਤਿਆਰ ਕੀਤੀ ਆ। ਸੋ ਇਹ ਵਾਲਾ ਅਸੀਂ ਰੋਡ ਮੈਪ ਲੈ ਕੇ ਚੱਲੇ ਸੀਗੇ ਅਤੇ ਦੋ ਵਾਰੀ ਟੈਂਡਰ ਫੇਲ ਵੀ ਹੋਇਆ। ਕੁਝ ਮੇਰੇ ਵੀਰਾਂ ਨੂੰ ਨਹੀਂ ਪਤਾ ਹੋਣਾ ਵੀ ਕਿਉਂ ਡਿਲੇ ਹੋਇਆ। ਅਕਸਰ ਆਲੋਚਨਾ ਕਰਨੀ ਬੜੀ ਸੌਖੀ ਆ ਵੀ ਕੰਮ ਇਹਨਾਂ ਨੇ ਨਹੀਂ ਕਰਾਇਆ, ਪਰ ਕੋਈ ਪੁੱਛ ਕੇ ਨਹੀਂ ਵੇਖਦਾ, ਕੋਈ ਜਾਂਚ ਪੜਤਾਲ ਨਹੀਂ ਕਰਦਾ, ਕੋਈ ਦੇਖਦਾ ਨਹੀਂ ਵੀ ਅਕਾਊਂਟੇਬਲ ਚੀਜ਼ ਹੈ, ਕਿਉਂ ਹੈਗੀ ਆ, ਕਿਉਂ ਦੇਰੀ ਹੋਈ। ਪੁੱਛ ਕੇ ਤਾਂ ਵੇਖੀਏ ਇੱਕ ਵਾਰੀ ਅਸੀਂ। ਜੋ ਚੀਜ਼ here and ਸੇ ਜੋ ਅੱਗੇ ਦੀ ਅੱਗੇ ਟਰੈਵਲ ਕਰਦੀ ਰਹਿੰਦੀ ਆ, ਉਹਦਾ ਕੁਛ ਨਾ ਕੁਛ ਹੋਰ ਬਣ ਜਾਂਦਾ ਆ।
ਤੁਸੀਂ ਆਪਣੇ ਇਲਾਕੇ 'ਚ ਕਿਹੜੇ ਕਿਹੜੇ ਵਿਕਾਸ ਕਰਾਏ ਸਰ?
ਸਾਨੂੰ ਪਹਿਲਾਂ ਤਾਂ ਕਿ ਜਿਹੜੇ ਸਾਡੇ ਰੋਡ ਦੇ ਨਵੀਨੀਕਰਨ ਹੋਣੇ ਸੜਕਾਂ ਦੇ, ਖਾਸ ਕਰਕੇ ਜਿਹੜੀ ਸਾਡੇ ਕਮਰਸ਼ੀਅਲ ਪ੍ਰੋਪਰਟੀਜ਼ ਨੇ, ਫੇਜ਼ ਵਨ ਅਤੇ ਫੇਜ਼ ਟੂ ਦੀਆਂ ਜਿੰਨੀਆਂ ਕਮਰਸ਼ੀਅਲ ਸਾਈਟ ਸੀਗੀਆਂ, ਅਸੀਂ ਉਹਨਾਂ ਦਾ ਰੋਡ ਦਾ ਨਵੀਨੀਕਰਨ ਕਰਾਇਆ। ਦੁੱਗਰੀ ਦੀ ਮੇਨ ਰੋਡ ਦਾ ਤੁਹਾਨੂੰ ਮੈਂ ਹੁਣੇ ਦੱਸ ਕੇ ਹਟਿਆ, ਬੜਾ ਵੱਡਾ ਪ੍ਰੋਜੈਕਟ ਸੀਗਾ ਉਹ ਸਾਡੇ ਵਾਸਤੇ। ਦੋ ਵਾਰੀ ਟੈਂਡਰ ਫੇਲ ਹੋਇਆ, ਤੀਜੀ ਵਾਰੀ ਜਾ ਕੇ ਟੈਂਡਰ ਪਾਸ ਹੋਇਆ, ਉਹ ਤੋਂ ਬਾਅਦ ਅਸੀਂ ਕੰਮ ਮੁਕੰਮਲ ਕਰਾਇਆ। ਗ੍ਰੀਨਲੈਂਡ ਪਬਲਿਕ ਸਕੂਲ ਦੇ ਕੋਲੇ ਇੱਕ ਬੜਾ ਹੀ ਗ੍ਰੀਨ ਕਵਰ ਅਸੀਂ ਬੜਾ ਵਧੀਆ ਬਣਾਇਆ, ਬੜਾ ਵੱਡਾ ਪਾਰਕ ਬਣਾਇਆ ਗਲਾਡਾ ਦੇ ਸਹਿਯੋਗ ਦੇ ਨਾਲ। ਉਹਦਾ ਨੀਂਹ ਪੱਥਰ ਵੀ ਅਸੀਂ ਰੱਖਿਆ ਸੀ। ਉਹ ਵੀ ਪਾਰਕ ਫ ਪੂਰੀ ਫ ਫੁੱਲੀ ਫੰਕਸ਼ਨਲ ਆ ਅਤੇ ਬੜਾ ਤੁਸੀਂ ਜਾ ਕੇ ਵੇਖੋਗੇ ਅਤੇ ਬਹੁਤ ਸਾਰੇ ਲੋਕ ਉੱਥੇ ਸੈਰ ਕਰਨ ਆਉਂਦੇ ਨੇ। ਇਹ ਤੋਂ ਇਲਾਵਾ ਪਾਰਕ ਦਾ ਨਵੀਨੀਕਰਨ ਨਹੀਂ ਕਦੀ ਹੋਇਆ ਸੀਗਾ ਉੱਥੇ। ਓਪਨ ਜਿਮ ਲੱਗ ਗਏ ਉੱਥੇ, ਫੁੱਟਪਾਥ ਸਾਰੇ ਦੁਬਾਰਾ ਰੈਕਟੀਫਾਈ ਹੋ ਗਏ, ਬੱਚਿਆਂ ਦੇ ਝੂਲੇ ਕਾਫੀ ਥਾਵਾਂ 'ਤੇ ਲੱਗ ਗਏ।
ਅਤੇ ਕੁਝ ਥਾਵਾਂ 'ਤੇ ਇਨਕਰੋਚਮੈਂਟਸ ਵੀ ਸੀਗੀਆਂ, ਉਹ ਅਸੀਂ ਇਨਕਰੋਚਮੈਂਟ ਛਡਾਈਆਂ ਪਾਰਕ ਦੀਆਂ, ਜਿਹੜੇ ਸਾਡੇ ਰੈਜ਼ੀਡੈਂਟ ਸੀਗੇ। ਉਹ ਪਾਰਕ ਬੜਾ ਵਧੀਆ ਤਿਆਰ ਹੋ ਗਿਆ ਹੁਣ। ਦੰਗਾ ਪੀੜਤ ਵਾਲੇ ਜਦ ਤੁਸੀਂ ਏਰੀਏ ਦੀ ਗੱਲ ਕਰ ਰਹੇ ਹੋ, ਉਹਦੀ ਕਦੀ ਕਿਸੇ ਨੇ ਸਾਰ ਨਹੀਂ ਲਿੱਤੀ ਸੀਗੀ। ਮੇਰੇ ਕਾਉਂਸਲਰ ਕੋਟੇ ਦੇ ਵਿੱਚੋਂ ਜਿੰਨੇ ਮੇਰੇ ਏਰੀਏ ਦੇ ਪਾਰਕ ਸੀਗੇ, ਉਹ ਸਾਰਿਆਂ ਦਾ ਮੈਂ ਨਵੀਨੀਕਰਨ ਕਰਾ ਕੇ ਅਸੀਂ ਉਹਦਾ ਹੁਣੇ ਮੇਰੇ ਖਿਆਲ ਤੋਂ ਮੇਰੇ ਪਿੱਛੋਂ ਹੀ ਕੁਲਵੰਤ ਸਿੰਘ ਸਿੱਧੂ ਜੀ ਨੇ ਇਹਨਾਂ ਦਾ ਉਦਘਾਟਨ ਕੀਤਾ, ਜੀ ਜੀ ਸੱਦ ਕੇ ਕਰਨ ਉਦਘਾਟਨ। ਪਰ ਉਹ ਜਿਹੜੇ ਵੀ ਡਿਵੈਲਪਮੈਂਟ ਦੇ, ਕਿਉਂਕਿ ਇਹਨਾਂ ਕੋਲੋਂ ਇਹਨਾਂ ਨੂੰ ਹਾਲੇ ਫੰਡਸ ਤਾਂ ਜਾਰੀ ਹੋਏ ਨਹੀਂ, ਹਾਲੇ ਨਾ ਹੀ ਕੋਈ ਫੰਡਸ ਜਾਰੀ ਹੋਏ ਨੇ ਡਿਵੈਲਪਮੈਂਟ ਵਾਸਤੇ, ਨਾ ਹੀ ਇਹਨਾਂ ਨੇ ਹਜ਼ਾਰ ਰੁਪਏ ਦਿੱਤਾ ਹਾਲੇ ਬੀਬੀਆਂ ਨੂੰ। ਸੋ ਜੋ ਵੀ ਡਿਵੈਲਪਮੈਂਟ ਦੇ ਕੰਮ ਹੋਏ ਨੇ, ਚਾਹੇ ਪਾਸ ਸਾਡੇ ਟਾਈਮ ਹੋਏ ਨੇ, ਐਗਜ਼ੀਕਿਊਟ ਕੁਝ ਕਾਰਨਾਂ ਕਰਕੇ ਡਿਲੇ ਹੋ ਗਿਆ, ਚਾਹੇ ਉਹ ਚੋਣ ਜਾਬਤਾ ਲੱਗਿਆ, ਚਾਹੇ ਉਹ ਸਰਕਾਰ ਦੀ ਦੇਰੀ ਹੋ ਗਈ। ਸੋ ਜੋ ਵੀ ਡਿਵੈਲਪਮੈਂਟ ਦੇ ਕੰਮ ਹੋਏ ਨੇ, ਉਹ Congress ਦੌਰਾਨ ਹੋਏ ਨੇ, ਸਾਡੇ ਦੌਰਾਨ ਹੋਏ ਨੇ, ਫਾਈਲਾਂ ਪਾਸ ਸਾਡੇ ਦੌਰਾਨ ਹੋਈਆਂ ਨੇ, ਟੈਂਡਰ ਪਾਸ ਸਾਡੇ ਦੌਰਾਨ ਹੋਏ ਨੇ। ਸੋ ਜਿਹੜੇ ਲੋਕੀ ਕਹਿ ਰਹੇ ਵੀ ਹੁਣ Aam Aadmi Party ਨੇ ਆ ਕੇ ਇੱਥੇ ਕੰਮ ਸ਼ੁਰੂ ਕਰਾਤੇ, ਉਹ ਬਿਲਕੁਲ ਝੂਠ ਤੇ ਬੇਬੁਨਿਆਦ ਆ। ਸਾਡੇ ਕੰਮ ਪਾਸ ਕਰਾਏ ਹੋਏ ਨੇ। ਮੈਂ ਜਦੋਂ ਵੀ ਕਿਤੇ ਹੁਣ ਇਹ ਸਾਡੀ ਇੰਟਰਨਲ ਸੜਕ ਜਿਹੜੀ ਸੀਗੀ ਮੇਨ ਰੋਡ, ਉਹਦਾ ਬੜਾ ਖਸਤਾ ਹਾਲਤ ਸੀਗੀ। ਥਰਟੀ ਪਰਸੈਂਟ ਕੰਮ ਅਸੀਂ ਇਲੈਕਸ਼ਨਾਂ ਤੋਂ ਪਹਿਲਾਂ ਸ਼ੁਰੂ ਕਰਾਤਾ ਸੀਗਾ, ਕਿਉਂਕਿ ਉਹਦਾ ਕੰਮ ਲੇਟ ਸ਼ੁਰੂ ਹੋਇਆ ਸੀਗਾ, ਪਰ ਮੌਸਮ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਉਹ ਕੰਮ ਬੰਦ ਕਰਾਤਾ ਸੀਗਾ। ਸੋ ਮੈਨੂੰ ਸੀਗਾ ਵੀ ਜਦੋਂ ਇੱਕ ਵਾਰੀ ਮੌਸਮ ਖੁੱਲ੍ਹ ਜੂਗਾ, ਇਲੈਕਸ਼ਨ ਤੋਂ ਬਾਅਦ ਅਸੀਂ ਕੰਮ ਦੁਬਾਰਾ ਸ਼ੁਰੂ ਕਰਾ ਦਿਆਂਗੇ। ਸੜਕਾਂ ਦਾ ਕੰਮ ਦੁਬਾਰਾ ਸ਼ੁਰੂ ਹੋਇਆ। ਮੇਰੇ ਵੀਰ ਕੁਝ ਕੁ Aam Aadmi Party ਦੇ ਸਪੋਰਟਰ ਉੱਥੇ ਆ ਕੇ ਫੋਟੋਆਂ ਖਿਚਾਉਂਦੇ ਸੀਗੇ। ਮੈਂ ਕਿਹਾ ਬਿਲਕੁਲ ਜੀ ਸਦਕੇ ਖਿਚਾਓ, ਮੈਂ ਕਿਹਾ ਪਰ ਮੈਂ ਲੋਕਾਂ ਨੂੰ ਦੱਸਿਓ ਜ਼ਰੂਰ ਵੀ ਕੰਮ ਕਿੱਥੋਂ ਸ਼ੁਰੂ ਹੋਇਆ ਅਤੇ ਕੰਮ ਕਿੱਦਾਂ ਸ਼ੁਰੂ ਹੋਇਆ, ਕੀ ਕੁਛ ਇਹਦਾ ਪ੍ਰੋਸੈਸ ਸੀਗਾ, ਕਿੰਨੇ ਚਿਰਾਂ 'ਚ ਕੰਮ ਪਾਸ ਹੋਇਆ ਅਤੇ ਕਿੰਨਾ ਟੈਂਡਰ ਆ। ਸੋ ਬੇਸਿਕਲੀ ਬਦਲਾਅ ਤਾਂ ਹੀ ਹੁੰਦਾ ਵੀ ਲੋਕਾਂ ਨੂੰ ਪਤਾ ਹੋਵੇ ਕੰਮ ਕਿੰਨੇ ਦਾ ਹੋ ਰਿਹਾ, ਕੀ ਟੈਂਡਰਿੰਗ ਆ, ਕੀ ਪ੍ਰੋਸੈਸ ਆ ਉਹਦਾ, ਕਿੰਨੀ ਹੀਟ ਆਉਂਦੀ ਲੁੱਕ ਦੀ, ਉਹ ਸਾਰਾ ਕੁਝ ਤੁਸੀਂ ਚੈੱਕ ਕਰੋ ਆ ਕੇ।
ਬਸ ਇੱਕ ਸਵਾਲ ਹੋਰ ਪੁੱਛਾਂ, ਇਲਾਕੇ 'ਚ ਜਿਹੜੇ ਰੁਕੇ ਹੋਏ ਕੰਮ, ਇਹਨਾਂ ਨੂੰ ਕਿਸ ਤਰ੍ਹਾਂ ਦੇਖੋਗੇ, ਕਿੱਦਾਂ ਪੂਰਾ ਕਰੋਗੇ?
ਹਾਂਜੀ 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 ਬਿਲਕੁਲ। ਮੇਰੇ ਜਾਣ ਬਾਹਰ ਜਾਣ ਤੋਂ ਪਹਿਲਾਂ ਹੀ ਕੰਮ ਆਲਰੇਡੀ ਚੱਲ ਰਹੇ ਸੀਗੇ, ਚਾਹੇ ਉਹ ਆਪਣੇ ਸਾਡੇ ਰੋਡਸ ਦੀ ਨਵੀਨੀਕਰਨ ਹੋ ਗਈ, ਚਾਹੇ ਉਹ ਪਾਰਕਸ ਦਾ ਨਵੀਨੀਕਰਨ ਹੋ ਗਿਆ।
ਠੀਕ ਹੈ ਜੀ।
ਫੇਜ਼ ਵਨ ਦੇ ਵਿੱਚ ਜਾਂ ਮੰਦਰ ਸਾਹਮਣੇ ਬਲੋਕ ਹੈਗਾ ਅਤੇ ਜਿਹੜਾ ਸਾਡਾ ਸਵਾ ਸੌ ਗਜ ਦਾ ਬਲੋਕ ਆ, ਉਹਦੇ 'ਚ ਆਲਰੇਡੀ ਕੰਮ ਚੱਲ ਰਿਹਾ ਹੈਗਾ, ਚਾਹੇ ਉਹ ਇੰਟਰਲੋਕਿੰਗ ਟਾਇਲਸ ਲੱਗਣ ਵਾਲੀਆਂ ਸੀਗੀਆਂ ਸੜਕ ਦੇ ਨਾਲ ਨਾਲ, ਉਹਦੇ ਨਾਲ ਨਾਲ ਜਿਹੜਾ ਰੋਡ ਦੀ ਰੀਕਾਰਪੇਟਿੰਗ ਹੈਗੀ ਆ, ਉਹ ਤੋਂ ਬਾਅਦ ਉਹ ਵੀ ਸ਼ੁਰੂ ਹੋਣਾ ਆ, ਉਹ ਆਲਰੇਡੀ ਇਨ ਪ੍ਰੋਸੈਸ ਹੈਗਾ ਆ।
ਇਲਾਕੇ ਦੀ ਜਨਤਾ ਨੇ ਤੁਹਾਨੂੰ ਮਿਲਣਾ ਹੋਵੇ, ਉਹ ਕਿੱਥੇ ਮਿਲੇ?
ਹਾਂਜੀ, ਮੇਰੇ ਦਫ਼ਤਰ ਆ ਕੇ ਮਿਲ ਜੀ, ਮੈਂ ਬਿਲਕੁਲ ਦਫ਼ਤਰ ਉਹਨਾਂ ਮੈਂ ਬਾਹਰ ਜਾਣ ਕਰਕੇ ਬਿਲਕੁਲ ਜੀ, ਬਿਲਕੁਲ ਬਿਲਕੁਲ ਉਹੀ
ਦਫ਼ਤਰ ਉਹੀ ਦਫ਼ਤਰ ਹੈ?
ਉਹ ਤਾਂ ਕਹਿੰਦੇ ਦਫ਼ਤਰ ਕੁਲਵੰਤ ਸਿੰਘ ਸਿੱਧੂ ਦਾ।
ਦਫ਼ਤਰ।
ਉਹ ਬਾਹਰ ਬੋਰਡ ਲੱਗਿਆ ਹੈ ਕੁਲਵੰਤ ਸਿੰਘ ਸਿੱਧੂ ਜੀ ਦਾ।
ਹਾਂ ਨਹੀਂ ਜੀ, ਉਹ ਸਾਂਝਾ ਦਫ਼ਤਰ ਆ, ਕੋਈ ਨਹੀਂ ਜੀ। ਕੁਲਵੰਤ ਸਿੰਘ ਸਿੱਧੂ ਜੀ ਨੇ ਟੇਕ ਓਵਰ ਕਰ ਲਿਆ ਸੀਗਾ, ਪਰ ਮੈਂ ਗੁਜ਼ਾਰਿਸ਼ ਕੀਤੀ ਆ ਵੀ ਅਸੀਂ ਵੀ ਉੱਥੇ ਬੈਠਾਂਗੇ ਆ ਕੇ।
ਅੱਛਾ ਠੀਕ ਹੈ, ਬਹਿਸ
ਅਤੇ ਮੈਂ ਹੁਣ ਮੈਂ ਤਾਂ ਉਹਨਾਂ ਤੋਂ ਮੈਂ ਤਾਂ ਹੈਰਾਨ ਆ ਵੀ ਜਦੋਂ ਮੈਂ ਉੱਥੇ ਦਫ਼ਤਰ ਬਹਿੰਦਾ ਸੀ ਉਦੋਂ ਕਿਉਂ ਨਹੀਂ ਆਏ ਹੈਗੇ ਮੇਰਾ ਦਫ਼ਤਰ ਵੇਖਣ।
ਮਤਲਬ ਤੁਸੀਂ ਹਾਜ਼ਰੀ ਰੋਜ਼ ਦਿਓਗੇ ਉੱਥੇ?
ਉਦੋਂ ਵੀ ਦਫ਼ਤਰ ਜੀ ਸੱਦ ਕੇ ਵੇਖ ਕੇ ਆਉਂਦੇ, ਉਦੋਂ ਵੀ ਮੈਂ ਉਹਨਾਂ ਨੂੰ ਉਨਾ ਹੀ ਸਤਿਕਾਰ ਨਾਲ, ਪਿਆਰ ਨਾਲ, ਕਿਉਂਕਿ ਸਾਡੇ ਪਾਰਟੀ 'ਚ ਗਏ ਹੋਏ ਨੇ, ਮੇਰਾ ਉੱਦਾਂ ਵੀ ਬੜਾ ਵਧੀਆ ਸੰਬੰਧ ਆ ਉਹਨਾਂ ਨਾਲ, ਅਤੇ ਜੀ ਆਇਆਂ ਨੂੰ, ਜੀ ਸੱਦ ਕੇ ਜਦੋਂ ਮਰਜ਼ੀ ਆਉਣ। ਪਰ ਇਹ ਕਹਿਣਾ ਵੀ ਭਾਈ ਵੀ ਮੈਂ ਬਾਹਰ ਚਲਾ ਗਿਆ, ਮੈਂ ਬਿਲਕੁਲ ਬਾਹਰ ਨਹੀਂ ਗਿਆ ਹੈਗਾ। ਉਹਨਾਂ ਦੇ ਕਰੀਬੀਆਂ ਨਾਲ ਮੈਂ ਆਲਰੇਡੀ ਇਨ ਟੱਚ ਹੈਗਾ ਅਤੇ ਅਪਡੇਟ ਜੇ ਜ਼ਿਆਦਾ ਲੈਣਾ ਉਹਨਾਂ ਕੋਲੋਂ ਲੈ ਲਿਆ ਕਰਨ, ਅਤੇ ਦਫ਼ਤਰ ਵੀ ਮੈਂ ਹੁਣ ਬੈਠਣਾ ਸ਼ੁਰੂ ਕਰ ਦੂੰਗਾ, ਆਲਰੇਡੀ ਮੇਰੀ ਟਾਈਮਿੰਗ ਉੱਥੇ ਹੀ ਹੁੰਦੀ।
ਹਾਂਜੀ, ਕੀ ਨਾਮ ਹੈ ਸਰ?
ਜਤਿੰਦਰ ਸਿੰਘ ਸੇਵਕ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ।
ਸਰ, ਅਸੀਂ ਪੂਰੇ ਇਲਾਕੇ 'ਚ ਘੁੰਮ ਕੇ ਆਏ ਹਾਂ, ਹਰ ਇਲਾਕੇ ਦਾ ਬੁਰਾ ਹਾਲ ਹੈ, ਜਨਤਾ ਬਹੁਤ ਹੀ ਪਰੇਸ਼ਾਨ ਹੈ। ਕਿਧਰੇ ਦੇਖੀਏ ਸੀਵਰੇਜ ਬਲੋਕੇਜ ਹੈ, ਕਿਤੇ ਪਾਣੀ ਪੀਣ ਦੀ ਪ੍ਰੋਬਲਮ ਹੈ। ਇੱਕ ਐਸੇ ਇਲਾਕੇ 'ਚ ਗਏ ਆ ਤੇ ਉੱਥੇ ਪਾਰਕ ਦੀ ਸਮੱਸਿਆ ਬਹੁਤ ਹੈ, ਪਾਰਕ ਦੇ ਵਿੱਚ ਕੋਈ ਦੇਖ ਰੇਖ ਨਹੀਂ ਹੋ ਰਹੀ, ਲੇਕਿਨ ਜਨਤਾ, ਇਲਾਕੇ ਦੀ ਜਨਤਾ ਵੱਲੋਂ ਇੱਕ ਉੱਭਰ ਕੇ ਨਾਂ ਆ ਰਿਹਾ, ਉਹ ਨਾਂ ਦੱਸ ਰਹੇ ਜਤਿੰਦਰ ਸਿੰਘ ਸੇਵਕ, ਉਹ ਮੇਰੇ ਖਿਆਲ ਸ਼ਾਇਦ ਤੁਹਾਡਾ ਹੀ ਨਾਮ ਹੈ।
ਬਿਲਕੁਲ।
ਇਹ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਆਪਾਂ ਬੈਠੇ ਹਾਂ ਐਮ ਐਲ ਏ ਸਾਹਿਬ ਦੇ ਆਫਿਸ ਦੁੱਗਰੀ ਜਿਹੜਾ ਇੱਕ ਬਣਾਇਆ ਗਿਆ। ਇਹ ਪਹਿਲਾਂ ਸਾਢੇ ਚਾਰ ਸਾਲ ਤੋਂ, ਪਿਛਲੇ ਸਾਢੇ ਚਾਰ ਸਾਲ ਤੋਂ ਇਹ ਬੰਦ ਦਫ਼ਤਰ ਪਿਆ ਸੀਗਾ, ਜਿੱਥੇ ਐਮ ਐਲ ਏ ਸਾਹਿਬ ਨੇ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਲਈ ਇਹ ਦਫ਼ਤਰ ਬਣਾਇਆ। ਅਤੇ ਜਿੱਥੇ ਕਈ ਹੁੰਦਾ ਸੀਗਾ ਕਿ ਪਹਿਲਾਂ ਜਿਹੜੇ ਇੱਥੇ ਕੌਂਸਲਰ ਨੇ ਹਰਕਰਨਦੀਪ ਸਿੰਘ ਵੈਦ ਜੀ,
ਉਹ ਇਸ ਟਾਈਮ ਕਿੱਥੇ ਹੈਗੇ?
ਉਹ ਜੀ ਨਿਊਯਾਰਕ ਸਿਟੀ ਗਏ ਹੋਏ ਆ, ਉੱਥੇ ਘੁੰਮਣ ਫਿਰਨ ਆਪਣਾ ਗਏ ਹੋਏ ਆ ਜੀ ਉੱਥੇ।
ਅੱਛਾ, ਕਿੰਨੀ ਦੇਰ ਹੋ ਗਈ ਗਏ ਨੂੰ?
ਉੱਥੇ ਹੋ ਗਏ ਤਕਰੀਬਨ ਦੋ ਚਾਰ ਮਹੀਨੇ ਹੋ ਚੁੱਕੇ ਆ ਜੀ।
ਠੀਕ ਹੈ। ਇਹ ਪੱਕਾ ਤੁਹਾਨੂੰ ਯਕੀਨ ਹੈ ਕਿ ਉਹ ਬਾਹਰ ਗਏ ਹੋਏ ਨੇ?
ਕਨ ਕਨਫਰਮ ਹੈ ਜੀ, ਤੁਸੀਂ ਉਹਨਾਂ ਦੇ I D ਵਗੈਰਾ ਜਾਂ ਚੈੱਕ ਕਰ ਸਕਦੇ ਹੋ ਅਪਡੇਟ।
ਆ ਇਲਾਕੇ ਦੀ ਜਨਤਾ ਤੇ ਹੀ ਕਹਿ ਰਹੀ ਹੈ ਕਿ ਨਹੀਂ ਇੱਥੇ
ਹਾਂ ਜੀ,
ਤੇ ਤੇ ਪਹਿਲੇ
ਉਹ।
ਬਿਲਕੁਲ।
ਦਫ਼ਤਰ ਇਹੀ ਹੁੰਦਾ ਸੀ।
ਦਫ਼ਤਰ ਉਹਨਾਂ ਦਾ ਇਹੀ ਹੁੰਦਾ ਸੀ ਜੀ, ਜੇ ਵਿਜ਼ੀਟਰ ਆਫਿਸਰ ਇਹਨਾਂ ਦਾ ਚੈੱਕ ਕੀਤਾ ਜੀ, ਉੱਥੇ ਤੇਈ ਸਿਰਫ ਬੰਦੇ ਇਹਨਾਂ ਕੋਲ ਆਏ ਆ ਸਾਢੇ ਚਾਰ ਸਾਲ ਤੱਕਨ, ਅਤੇ ਅਸੀਂ ਡੇਢ ਮਹੀਨੇ ਤੋਂ ਇੱਥੇ ਬਹਿ ਰਹੇ ਹਾਂ, ਸਾਢੇ ਚਾਰ ਸੌ ਤੋਂ ਉੱਪਰ ਬੰਦਾ ਇੱਥੇ ਆ ਚੁੱਕਾ ਜਿਹੜਾ ਵਿਜ਼ਿਟ ਕਰ ਚੁੱਕਾ ਅਤੇ ਜਿਹੜੀਆਂ ਆਪਣੀਆਂ ਮੁਸ਼ਕਲਾਂ ਇੱਥੋਂ ਹੱਲ ਕਰਵਾ ਚੁੱਕਾ। ਅਤੇ ਪਹਿਲਾਂ ਕੀ ਹੁੰਦਾ ਸੀ ਜੀ, ਇੱਕ ਕਿਸੇ ਨੇ ਸਟੈਂਪ ਵੀ ਲਗਵਾਉਣੀ ਹੁੰਦੀ ਸੀਗੀ ਜਾਂ ਕਿਸੇ ਨੇ ਆਧਾਰ ਕਾਰਡ ਵੀ ਬਣਵਾਉਣਾ ਹੁੰਦਾ ਸੀ, ਉਹ ਸਰਾਭਾ ਨਗਰ ਜਾਣਾ ਪੈਂਦਾ ਸੀਗਾ ਕਿਸੇ ਨੂੰ, ਅਤੇ ਲੋਕਲ ਤਾਂ ਉਹਨਾਂ ਦਾ ਕੰਮ ਹੁੰਦਾ ਹੀ ਨਹੀਂ ਸੀਗਾ। ਕੋਈ ਬਜ਼ੁਰਗ ਵੀ ਹੈ ਨਾ, ਉਹਨੂੰ ਇੱਕ ਰਿਕਸ਼ੇ 'ਤੇ ਕਰਕੇ ਜਾਣਾ ਬਹੁਤ ਦੂਰ ਔਖਾ ਹੁੰਦਾ ਸੀਗਾ। ਅਤੇ ਇਸ ਲਈ ਐਮ ਐਲ ਏ ਸਾਹਿਬ ਨੇ ਕਿਹਾ ਕਿ ਨਹੀਂ, ਇਹ ਲੋਕਾਂ ਦੀਆਂ ਮੁਸ਼ਕਲਾਂ ਬਹੁਤ ਜ਼ਿਆਦਾ ਇੱਥੇ, ਸੋ ਇੱਥੇ ਇੱਕ ਦਫ਼ਤਰ ਸਾਨੂੰ ਖੋਲ੍ਹਣਾ ਚਾਹੀਦਾ, ਇੱਥੇ ਦਫ਼ਤਰ ਇਹ ਓਪਨ ਕਰੋ ਅਤੇ ਇੱਥੇ ਲੋਕਾਂ ਦੀਆਂ ਮੁਸ਼ਕਲਾਂ ਕਿਸ ਇਹਨਾਂ ਨੂੰ ਇਹ ਨਾ ਦਿੱਕਤ ਨਾ ਆਏ ਕਿਸੇ ਚੀਜ਼ ਦੀ।
ਕਿਸੇ ਨੇ ਕੌਂਸਲ ਸਾਈਨ ਕਰਾਣੇ ਹੋਣ ਤਾਂ ਫਿਰ ਕੀ ਕਰਦਾ?
ਕੌਂਸਲਰ ਦੇ ਸਾਈਨ ਕਰਾਉਣੇ ਹੋਣ ਜੀ, ਕੌਂਸਲਰ ਸਾਹਿਬ ਪਹਿਲਾਂ ਵੀ ਸਾਢੇ ਚਾਰ ਸਾਲ ਤੋਂ ਨਹੀਂ ਸਾਈਨ ਹੋ ਰਹੇ ਸੀਗੇ, ਠੀਕ ਹੈ, ਉਹ ਸਰਾਭਾ ਨਗਰ ਕਿਧਰੇ ਕਰਾਉਣੇ ਪੈਂਦੇ ਸੀ, ਉਹ ਵੀ ਜੇ ਬਾਈ ਚਾਂਸ ਕਿਸਮਤ ਚੰਗੀ ਹੋਈ ਮਿਲ ਜਾਣ। ਅਤੇ ਹੁਣ ਕੀ ਹੈ, ਉਹ ਐਮ ਐਲ ਏ ਸਾਹਿਬ ਉੱਥੇ ਸਾਈਨ ਕਰ ਰਹੇ ਨੇ ਜੀ। ਜਿਵੇਂ ਸਾਡੇ ਕੋਲ ਫਾਰਮ ਆ ਜਾਂਦੇ ਆ, ਘੰਟੇ ਦਾ ਅਗਲੇ ਨੂੰ ਟਾਈਮ ਦਈਦਾ ਅਤੇ ਉਹ ਐਮ ਐਲ ਏ ਸਾਹਿਬ ਉਸ ਜਗ੍ਹਾ 'ਤੇ ਕੰਮ ਕਰ ਰਹੇ ਆ ਜੋ ਕੰਮ।
ਹੁਣ ਤੁਸੀਂ ਜਨਤਾ ਦੀ ਜਿਹੜੀਆਂ ਤਕਲੀਫਾਂ ਹੈਗੀਆਂ ਉਹਨੂੰ ਕਿਸ ਤਰ੍ਹਾਂ ਦੇਖ ਰਹੇ ਹੋ, ਉਹਨਾਂ ਦੇ ਹੱਲ ਹੋ ਰਹੇ ਨੇ ਜਾਂ ਨਹੀਂ?
ਬਿਲਕੁਲ। ਉਹਨਾਂ ਦੇ ਦੇਖੋ ਜੀ ਹੱਲ ਜਿਵੇਂ ਦਸ ਕੰਮ ਆਉਂਦੇ ਨੇ, ਠੀਕ ਹੈ, ਜਿੰਨੀ ਕੁ ਸਰਕਾਰ ਕੋਲ, ਜਿੰਨੀ ਕਾਰਪੋਰੇਸ਼ਨ ਕੋਲ ਮਸ਼ੀਨਰੀ ਹੈ, ਠੀਕ ਹੈ, ਜਿੰਨੇ ਕੁ ਬੰਦੇ ਨੇ ਜਾਂ ਜਿੰਨਾ ਕੋਲ ਖੁਦ ਬਲ ਹੈ, ਉਸ ਤੋਂ ਕੋਸ਼ਿਸ਼ ਕਰੀਦੀ ਹੈ ਕਿ ਉਸ ਤੋਂ ਵੱਧ ਹੀ ਕੰਮ ਕਰੀਏ। ਦਸ ਚੋਂ ਕੰਮ ਛੇ ਸੱਤ ਕੰਮ ਕਰ ਦਈਦੀ ਹੈ, ਤਿੰਨ ਕੰਮ ਰਹਿ ਜਾਂਦੇ ਆ। ਮੈਂ ਇਹ ਨਹੀਂ ਕਹੂੰਗਾ ਕਿ ਦਸ ਦੇ ਦਸ ਕੰਮ ਅਸੀਂ ਕਰ ਰਹੇ ਹਾਂ, ਟਾਈਮ ਲੱਗੇਗਾ, ਹਾਂ ਇਹ ਵੀ ਟਾਈਮ ਆਏਗਾ ਕਿ ਦਸ ਦੇ ਦਸ ਵੀ ਕੰਮ ਕਰਾਂਗੇ
ਲੋਕਾਂ ਦੇ ਘਰੇ ਪਾਣੀ ਵੜ ਜਾਂਦਾ ਹੈ, ਸੀਵਰੇਜ ਭਰੇ ਹੋਏ ਆ, ਤੇ ਉਹ ਕੋਈ ਹੱਲ ਅਜੇ ਤੱਕ ਕੀਤਾ ਨਹੀਂ ਉਹ ਕਹਿੰਦੇ।
ਜੀ। ਬਿਲਕੁਲ। ਦੇਖੋ, ਮੈਂ ਤੁਹਾਨੂੰ ਦੱਸ ਰਿਹਾ, ਇਹਨਾਂ ਕੋਲ ਜਿੰਨੇ ਟੀਮ ਹੈ, ਠੀਕ ਹੈ, ਜਿਹੜੇ ਬੰਦੇ ਸਾਡੇ ਕੋਲ ਕੰਪਲੇਂਟ ਲੈ ਕੇ ਆ ਰਹੇ ਹੈ ਜਾਂ ਕਈ ਚ ਆਪ ਅਸੀਂ ਖੁਦ ਜ- ਘਰਾਂ 'ਚ ਜਾਂਦੇ ਹਾਂ ਕਿ ਤੁਹਾਨੂੰ ਦਿੱਕਤ ਪਰੇਸ਼ਾਨੀ ਆ ਰਹੀ ਹੈ, ਅਸੀਂ ਨਾਲ ਦੇ ਨਾਲ ਇੱਧਰੋਂ ਭੇ ਕੰਮ ਭੇਜਦੇ ਹਾਂ ਬੰਦੇ ਨੂੰ, ਅਤੇ ਜਿਹੜਾ ਕੰਮ ਇੱਕ ਨੋਰਮਲ ਇੱਕ ਬੰਦੇ ਕਰਨ ਲਾਇਕ ਹੁੰਦਾ ਉਹ ਕਰ ਦਿੰਦੇ ਆ, ਪਲੱਸ ਜਿਹੜਾ ਜੈਟਿੰਗ ਵਗੈਰਾ ਲੱਗਦੀ ਆ, ਮਸ਼ੀਨ ਲੱਗਦੀ ਹੈ, ਉਹ ਜੈਟਿੰਗ ਵੀ ਉਸ ਜਗ੍ਹਾ 'ਤੇ ਭੇਜੀ ਜਾਂਦੀ ਹੈ ਕਿ ਹੱਲ।
ਸਰ, ਜਿੱਥੇ ਤੁਸੀਂ ਦਫ਼ਤਰ ਜਿੱਥੇ ਤੁਸੀਂ ਦਫ਼ਤਰ ਬਣਾਇਆ, ਉਹਦੇ ਬਾਹਰ ਵੀ ਕਿੰਨਾ ਪਾਣੀ ਹੈ?
ਮੈਂ ਤੁਹਾਨੂੰ ਦੱਸ ਦਿੰਦਾ ਜੀ ਉਸ ਦੀ ਗੱਲ ਵੀ ਹੁਣੇ, ਮੈਂ ਨੰਬਰ ਤਾਂ ਨਹੀਂ ਲੈਂਦਾ ਜੀ, ਢਾਈ ਸੌ ਗਜ ਬਲਾਕ ਵਿੱਚ ਇੱਕ ਕੰਪਲੇਂਟ ਆਈ ਸੀਗੀ, ਇਹ ਸਵੇਰ ਦੀ ਗੱਲ ਮੈਂ ਤੁਹਾਨੂੰ ਦੱਸ ਰਿਹਾ। ਉਹ ਕਹਿੰਦੇ ਕਿ ਜੀ ਦਫ਼ਤਰ ਦੇ ਬਾਹਰ ਕਰ ਦਈਏ ਕਿ ਪਹਿਲਾਂ ਉੱਥੇ ਕਰ ਦਈਏ? ਮੈਂ ਕਿਹਾ ਦਫ਼ਤਰ ਦੇ ਬਾਹਰ ਮੈਂ ਕੋਈ ਗੱਲ ਨਹੀਂ, ਮੈਂ ਸਾਰ ਲੂੰਗਾ, ਪਹਿਲਾਂ ਤੁਸੀਂ ਉੱਥੇ ਕੰਮ ਕਰਕੇ ਆਓ ਕਿ ਲੋਕਾਂ ਨੂੰ ਮੁਸ਼ਕਿਲਾਂ ਨਹੀਂ, ਮੁਸ਼ਕਿਲਾਂ ਦਾ ਸਾਹਮਣਾ ਨਾ ਕਰਨਾ ਪਏ ਲੋਕਾਂ ਨੂੰ ਜੀ।
ਹੂੰ ਤੇ ਸਤਪਾਲ ਮਿੱਤਲ ਦੇ ਪਿਛਲੇ ਫਿਰ ਉੱਥੇ ਵੀ ਰੋਡ ਬਹੁਤ ਟੁੱਟੀ ਹੋਈ ਆ, ਸੀਵਰੇਜ ਦਾ ਬਲੋਕੇਜ ਦਾ ਬਹੁਤ।
ਮੈਂ ਤੁਹਾਨੂੰ ਦੱਸ ਦਿੰਦਾ, ਰੋਡ ਦੀ ਗੱਲ ਤੁਸੀਂ ਕਰ ਰਹੇ ਹੋ, ਪਲਾਂਟ ਚੱਲਿਆ ਸੀਗਾ ਥੋੜ੍ਹੇ ਦਿਨ ਲਈ ਜੀ, ਪਲਾਂਟ ਚੱਲਿਆ। ਮੈਂ ਤੁਹਾਨੂੰ ਇਹ ਡਰੰਮਾਂ ਵਾਲੇ ਚੌਂਕ 'ਤੇ ਐਚ I ਜੀ ਦੇ ਬਾਹਰ, ਉਸ ਤੋਂ ਬਾਅਦ ਕਰਨ ਚੌਂਕ 'ਤੇ ਦੁਗਰੀ ਫੇਸ ਵਨ, ਜਿਹੜੇ ਪੈਚ ਵਰਕ ਦਾ ਕੰਮ ਹੋਣ ਵਾਲਾ ਸੀਗਾ ਅਸੀਂ ਕਰਾਇਆ, ਅਤੇ ਇੱਕ ਇਕੱਲਾ ਇਹ ਕੰਮ ਜਿਹੜਾ B S N L exchange ਦੇ ਸਾਹਮਣੇ ਉਹ ਰਹਿ ਗਿਆ ਸੀਗਾ ਸਾਡੇ ਕੋਲੋਂ, ਠੀਕ ਹੈ। ਉਹ ਪਲਾਂਟ ਨਾ ਚੱਲਣ ਕਰਕੇ ਸਿਰਫ ਉਹ ਰੁਕਿਆ ਹੋਇਆ ਕੰਮ, ਜਿਸ ਦਿਨ ਵੀ ਪਲਾਂਟ ਚੱਲਦਾ ਅਤੇ ਇਹ ਕੰਮ ਪਹਿਲ ਦੇ ਆਧਾਰ 'ਤੇ ਹੋਏਗਾ।
ਐਮਐਲਏ ਸਾਹਿਬ ਟਾਈਮ ਟੂ ਟਾਈਮ ਦੌਰਾ ਕਰਦੇ ਇਲਾਕੇ ਦਾ?
ਬਿਲਕੁਲ ਜੀ, ਹਫਤੇ 'ਚ ਉਹਨਾਂ ਦਾ ਦੋ ਵਾਰੀ ਤਾਂ ਇਹ ਸਿਰਫ ਦੁਗਰੀ ਦਾ ਉਹਨਾਂ ਨੇ ਇਲਾਕੇ ਦੀਆਂ ਮੁਸ਼ਕਿਲਾਂ ਸੁਣਨੀਆਂ, ਅਤੇ ਉਹ ਪਰਮਾਨੈਂਟ ਤੁਸੀਂ ਦੇਖੋਗੇ ਸ਼ਿਮਲਾਪੁਰੀ ਦੇ ਦਫ਼ਤਰ ਬਣਿਆ ਹੋਇਆ, ਉੱਥੇ ਵੀ ਬਹਿੰਦੇ ਆ, ਸੁਮਨ ਹੋਸਪਿਟਲ ਦੇ ਨਾਲ ਉੱਥੇ ਵੀ ਬੈਠ ਰਹੇ ਆ ਜੀ।
ਤਕਰੀਬਨ ਜਿੰਨੀਆਂ ਵੀ ਅਸੀਂ ਬਾਈਟਾਂ ਲਈਆਂ ਲੋਕਾਂ ਦੀਆਂ, ਤਕਰੀਬਨ ਤੁਹਾਡਾ ਹੀ ਨਾਂ ਉੱਭਰ ਕੇ ਆਉਂਦਾ ਹੈ, ਕਿਉਂ ਆ ਰਿਹਾ ਹੈ?
ਜੀ ਦੇਖੋ ਜੀ, ਕੋਈ ਵੀ ਸੰਗਤ ਦੀ ਸੇਵਾ ਕਰਦਾ ਨਾ ਅਤੇ ਉਹ ਪਰਮਾਤਮਾ ਦੀ ਕਿਰਪਾ ਨਾਲ ਅਤੇ ਉਹ ਜ਼ਰੂਰ ਤੁਹਾਨੂੰ ਨਾਮ ਤਾਂ ਲੈਣਗੇ ਉਸ ਚੀਜ਼ ਦਾ, ਠੀਕ ਹੈ। ਇਹੀ ਹੈ ਕਿ ਚਲੋ ਅਸੀਂ ਸੇਵਾ 'ਚ ਲੱਗੇ ਹੋਏ ਹਾਂ, ਉਹ ਨਾਮ ਲੈਣਾ ਜਾਂ ਨਾ ਲੈਣਾ, ਸਿਰਫ ਅਸੀਂ ਆਪਣਾ ਸਿਰਫ ਦੇਖ ਕੇ ਚੱਲ ਰਹੇ ਹਾਂ। ਕਈ ਬੰਦੇ ਕਹਿੰਦੇ ਕਿ ਇਲੈਕਸ਼ਨ ਆ ਰਹੀਆਂ ਨਗਰ ਨਿਗਮ ਦੀਆਂ, ਤਿੰਨ ਮਹੀਨੇ ਪਹਿਲਾਂ ਸਾਰੇ ਐਕਟਿਵ ਹੁੰਦੇ ਆ, ਤੁਸੀਂ ਛੇ ਮਹੀਨੇ ਪਏ ਆਈਏ ਇਲੈਕਸ਼ਨਾਂ ਨੂੰ, ਸਿਰਫ ਸਾਡਾ ਕਹਿਣਾ ਇਹੀ ਹੁੰਦਾ।
ਲੇਕਿਨ ਆਉਣ ਦੇ ਟਾਈਮ ਤੇ ਕੌਂਸਲ ਤੁਸੀਂ ਹੀ ਲੱਭਦੇ, ਕੀ ਕਹਿਣਾ ਚਾਹੁੰਦੇ ਹੋ?
ਉਹ ਤਾਂ ਦੇਖੋ ਜੀ ਪਰਮਾਤਮਾ ਦੇ ਕਹਿੰਦੇ ਨਾ ਕਿ ਜਿਸ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ, ਉਹ ਪਰਮਾਤਮਾ ਦੇ ਹੱਥ 'ਚ ਹੈ ਕਿ ਕਿਸ ਨੂੰ ਉਹ ਵਡਿਆਈਆਂ ਦੇਣੀਆਂ। ਅਤੇ ਸਿਰਫ ਸਾਨੂੰ ਇਹ ਕਿ ਛੇ ਮਹੀਨੇ ਪਹਿਲਾਂ ਐਕਟਿਵ ਹੋਣ ਦਾ ਸਿਰਫ ਇਹ ਵੈ ਕਿ ਜਿਹੜੇ ਲੋਕਾਂ ਨੇ ਬਦਲਾਵ ਦਾ ਬਟਨ ਦਬਾਇਆ ਨਾ ਉਸ ਚੀਜ਼ ਨੂੰ, ਅਸੀਂ ਉਸ ਚੀਜ਼ 'ਤੇ ਖਰੇ ਉਤਰ ਰਹੇ ਹਾਂ। ਉਹ ਚੋਣਾਂ ਆਈ ਹੈ ਬਹੁਤ ਦੂਰ ਨੇ, ਪਰ ਇਹ ਖਰੇ ਉਤਰ ਰਹੇ ਹਾਂ ਉਸ ਚੀਜ਼ 'ਤੇ ਕਿ ਲੋਕਾਂ ਨੂੰ ਦਿੱਕਤਾਂ ਨਾ ਆਉਣੀਆਂ ਪੈਣ।
ਲੁਧਿਆਣਾ ਤੋਂ ਹਰਜੀਤ ਦੁਗਰੀ ਦੀ ਰਿਪੋਰਟ, S M Z news.